ਅੰਦਰ ਮੇਰੀ ਅੱਖਾਂ ਖੋਲ੍ਹੀਆਂ ਉਹਨਾਂ ਨੇ ਤੇ ਮੈਨੂੰ ਕਹਿੰਦੇ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰੋ। ਤੇ ਮੈਂ ਇਸ ਚੀਜ਼ ਨੂੰ ਫੋਰਸ ਕਰਿਆ ਕਿ ਮੈਂ ਕੱਪੜੇ ਨਹੀਂ ਉਤਾਰੂੰਗਾ, ਤੁਸੀਂ ਇੱਦਾਂ ਮੇਰੇ ਨਾਲ ਬੇਇੱਜ਼ਤੀ ਨਹੀਂ ਕਰ ਸਕਦੇ, ਮੈਂ ਵੀ ਇੱਕ army ਦਾ ਜਵਾਨ ਹੈ ਔਰ ਬੈਲਟ ਫੋਰਸ ਵਾਲਾ, ਯਾਰ ਤੁਸੀਂ ਵੀ ਤਾਂ ਬੈਲਟ ਫੋਰਸ ਵਾਲੇ ਹੋ। ਥੱਪੜ ਮਾਰੇ, ਥੱਪੜ ਤੋਂ ਬਾਅਦ ਮੇਰੀ ਪੱਗ ਉਤਰੀ।
ਦਸਤਾਰ ਵੀ ਤੁਹਾਡੀ ਉਤਾਰ ਦਿੱਤੀ।
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਹਲਫ ਨੰਗਾ ਕਰਨਾ, ਤੈਨੂੰ ਪੂਰੇ ਕੱਪੜੇ ਉਤਾਰ ਦੇ। ਇੱਕ ਸਪੈਸੀਫਿਕ ਕੈਮਰੇ ਨਾਲ ਇਹਨਾਂ ਮੇਰੇ 3 ਤੋਂ 4 ਮਿੰਟ ਵੀਡੀਓ ਬਣਾਈ। ਉਸ ਤੋਂ ਬਾਅਦ ਆਪਣੇ ਬੱਚੇ ਦਾ ਔਰ ਆਪਣੀ ਵਾਈਫ ਦਾ ਬਿਲਕੁਲ ਪਿੱਛਾ ਛੱਡ ਦੇ, ਅੱਜ ਤੋਂ ਬਾਅਦ ਚੰਡੀਗੜ੍ਹ ਦੇ ਨੇੜੇ ਤੇਰੇ ਵੀ ਤੂੰ ਨਜ਼ਰ ਨਹੀਂ ਆਉਣਾ ਚਾਹੀਦਾ।
Really very bad example for Indian Army. ਇਹ ਕਰਨ ਕੀ ਲੱਗੇ ਆਪਾਂ? ਅਸੀਂ 100 ਸਲੂਟ ਹੈ ਸਰ ਤੁਹਾਨੂੰ ਸਾਡੇ ਵੱਲੋਂ ਸਾਰਿਆਂ ਨੂੰ। 100 ਕੀ, ਮੈਂ ਕਹਿੰਦਾ ਦਿਨ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੰਡੀਅਨ army ਨੂੰ ਸਲੂਟ ਮਾਰੀਏ ਤਾਂ ਘੱਟ ਨੇ। ਨੇਕਡ ਵੀਡੀਓ ਬਣਾਉਣੀ, 66D Information Technology Act, non bailable offence, very serious, heinous ਕਹਾਂਗਾ ਮੈਂ। ਪੂਰਨ ਗੁਰਸਿੱਖ ਨੇ ਜਿਹੜੇ ਸਾਡੇ ਸਾਹਮਣੇ ਇਸ ਤਰ੍ਹਾਂ ਬੈਠੇ ਨੇ, ਇਹਨਾਂ ਦੀ ਪਗੜੀ ਉਤਾਰਨੀ, ਪੱਗ ਉਤਾਰਨੀ ਔਰ 295 ਏ ਦਾ ਪ੍ਰੋਵੀਜ਼ਨ ਪਿਆ, ਪਲੱਸ ਜਿਹੜੀਆਂ police ਨੇ ਜੋ ਇਹ ਟ੍ਰੀਟਮੈਂਟ ਕੀਤਾ, ਇਸ ਤੋਂ ਵੱਡੀ ਗਗਨ ਜੀ ਲੋਲੈਸਨੈਸ ਕੀ ਹੋਏਗੀ?
ਜਦੋਂ ਦਾ ਵੀ ਭਰਤੀ ਹੋਇਆ army ਦੇ ਵਿੱਚ, ਉਸ ਤੋਂ ਬਾਅਦ ਮੈਨੂੰ ਮੈਕਸੀਮਮ ਸੇਵਾ ਗੁਰੂ ਘਰ ਦੀ ਮਿਲੀ ਹੈ ਔਰ ਹੁਣ ਵੀ ਮੈਂ ਇਸ ਟਾਈਮ ਬਠਿੰਡੇ ਦੇ ਵਿੱਚ ਆਪਣਾ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ।
ਦੀਵਾਲੀ ਵਾਲੀ ਰਾਤ ਕੀ ਹੁੰਦਾ ਜਦੋਂ ਤੁਸੀਂ ਛੁੱਟੀ ਲੈ ਕੇ ਆਉਂਦੇ ਹੋ?
11ਵੇਂ ਮਹੀਨਾ 2023 ਨੂੰ ਮੈਂ ਆਪਣੇ ਬੱਚੇ ਨੂੰ ਮਿਲਣ ਵਾਸਤੇ ਆਉਂਦਾ, ਬੱਚਾ ਭੱਜ ਕੇ ਮੇਰੇ ਕੋਲ ਆਉਂਦਾ। ਉਸ ਤੋਂ ਬਾਅਦ 15 ਮਿੰਟ ਦਾ ਵਿੱਚ, 10 ਮਿੰਟ ਦੇ ਵਿੱਚ ਵਿੱਚ ਉਹ ਤੇ ਪਲੱਸ ਦੋ ਬੰਦੇ ਹੋਰ ਸਰਕਾਰੀ ਮੁਲਾਜ਼ਮ, ਸਾਰੇ ਤਿੰਨੋਂ ਡਰੈਸ ਵਿੱਚ ਸੀ। ਮੈਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਚੁੱਕ ਕੇ, ਇੱਕ army ਦੇ ਜਵਾਨ ਨੂੰ ਕ੍ਰਿਮੀਨਲ ਦੀ ਤਰ੍ਹਾਂ ਚੁੱਕ ਕੇ ਥਾਣੇ ਲੈ ਜਾਂਦੇ ਨੇ। ਤਾਂ ਉਹ ਪਹਿਲਾਂ ਹੀ ਕਿਸੇ ਮਤਲਬ ਬੱਝੇ ਹੋਏ ਸੀ ਚੀਜ਼ ਵਾਸਤੇ, ਅਸੀਂ ਇਹ ਕੰਮ ਕਰਨਾ ਹੀ ਕਰਨਾ। ਵਾਪਸ ਆਉਣ ਤੋਂ ਬਾਅਦ ਮੇਰੀ ਵਾਈਫ ਤੇ ਬੱਚਾ ਬਾਹਰ ਸਕੂਟੀ ਲੈ ਕੇ ਖੜ੍ਹੇ ਸੀ, ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਬੱਚੇ ਨੂੰ ਮਿਲਾ ਦਾਂਗੇ, ਤੁਸੀਂ ਨਾਲ ਚਲੋ ਸਾਡੇ। ਉੱਥੇ ਅੰਦਰ ਜਾਂਦੇ ਹੀ ਇਹਨਾਂ ਨੇ ਮੇਰੇ 'ਤੇ ਪ੍ਰੈਸ਼ਰ ਪਾਇਆ ਵੀ ਤੇਰੇ ਉੱਤੇ NDPS ਦਾ ਪਰਚਾ ਪਾਵਾਂਗੇ, ਫਿਰ ਤੇਰੇ ਉੱਪਰ ਕੋਈ ਗੈਰ ਹਥਿਆਰ ਰੱਖ ਕੇ, ਇਲੀਗਲ ਹਥਿਆਰ ਵੈਪਨ ਰੱਖ ਕੇ ਤੇਰੀ ਗੱਡੀ ਦੇ ਵਿੱਚ ਜੋ ਅਸੀਂ ਚਾਹੀਏ ਕਰ ਸਕਦੇ, ਅੱਜ ਸਾਡੇ ਕੋਲ ਪਾਵਰ ਹੈ। ਤੇਰੀ ਪਹਿਲੀ ਗੱਲ ਤੇਰਾ ਫੋਨ ਅਸੀਂ ਬੰਦ ਕਰ ਦਿੱਤਾ। ਉਹ ਵਰਦੀ ਪਾਈ, ਉਹ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਿਆ ਕਿ ਯਾਰ ਅਸੀਂ ਇੱਕ ਦੇਸ਼ ਦੀ ਸੇਵਾ ਵਾਸਤੇ ਬਣੇ ਹਾਂ। ਵਰਦੀ ਪਾਉਣ ਤੋਂ ਬਾਅਦ ਬੰਦੇ ਨੂੰ ਐਟੋਮੈਟਿਕ ਹੀ ਜਨੂੰਨ ਆ ਜਾਂਦਾ, ਕਿਉਂਕਿ ਵਰਦੀ ਦੇ ਵਿੱਚ ਜੋਸ਼ ਹੀ ਇੰਨਾ। ਜਦ ਮੈਂ ਵਰਦੀ ਪਾਉਣ ਤੋਂ ਬਾਅਦ ਆਪਣੇ ਪਿੱਛੇ ਝਾਤੀ ਮਾਰੀ ਕਿ ਮੇਰੇ ਨਾਲ ਹੋਇਆ ਕੀ ਛੁੱਟੀ ਦੌਰਾਨ, ਤੇ ਮੈਂ ਆਪਣੇ ਆਪ ਨੂੰ ਬਹੁਤ ਕੋਸਿਆ ਕਿ ਯਾਰ ਕਹੀਂ ਸਰਵ ਕਿਹਨੂੰ ਕਰ ਰਹੇ ਹਾਂ, indian army ਨੂੰ।
ਜੇ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਬੈਠੇ ਹੋਏ ਹਾਂ, ਜੇ ਅਸੀਂ ਆਪਣੀ ਜ਼ਿੰਦਗੀ ਆਰਾਮ ਦੇ ਨਾਲ ਜੀ ਰਹੇ ਹਾਂ, ਤਾਂ ਉਸ ਦੇ ਵਿੱਚ ਇੱਕ ਵੱਡਾ ਯੋਗਦਾਨ ਸਾਡੇ army ਦੇ ਜਵਾਨਾਂ ਦਾ ਵੀ ਹੈ, ਜਿਹੜੇ ਸਰਹੱਦਾਂ ਦੇ ਉੱਤੇ ਡਟੇ ਹੋਏ ਨੇ, ਜਿਹੜੇ ਸਰਹੱਦਾਂ ਦੇ ਉੱਤੇ ਲਗਾਤਾਰ ਆਪਣੀ ਡਿਊਟੀ ਨਿਭਾ ਰਹੇ ਨੇ। ਔਰ ਕਈ ਵਾਰ ਤਾਂ ਅਸੀਂ ਛੁੱਟੀਆਂ ਦੇ ਵਿੱਚ ਘੁੰਮਣ ਚਲੇ ਜਾਂਦੇ ਹਾਂ ਔਰ ਮਹਿਫੂਜ਼ ਤਰੀਕੇ ਦੇ ਨਾਲ ਅਸੀਂ ਘੁੰਮ ਫਿਰ ਕੇ ਵਾਪਸ ਆ ਜਾਂਦੇ ਹਾਂ, ਪਰ ਜਿਹੜਾ ਇੱਕ ਜਵਾਨ ਡਿਊਟੀ ਕਰ ਰਿਹਾ ਹੈ, ਜਦੋਂ ਉਹ ਛੁੱਟੀ ਤੇ ਆਪਣੇ ਘਰ ਆਉਂਦਾ ਹੈ ਤਾਂ ਉਸ ਦੇ ਨਾਲ police ਕਿਹੋ ਜਿਹਾ ਤਸ਼ੱਦਦ ਕਰਦੀ ਹੈ, ਇਹ ਕਹਾਣੀ ਸੁਣ ਕੇ ਤੁਸੀਂ ਆਪ ਹੈਰਾਨ ਹੋ ਜਾਓਗੇ ਔਰ ਤੁਹਾਨੂੰ ਵੀ ਇਹ ਲੱਗੂਗਾ ਕਿ ਸਾਡੇ ਜਵਾਨਾਂ ਦੇ ਨਾਲ ਕੀ ਇਸ ਤਰੀਕੇ ਦਾ ਵਤੀਰਾ police ਕਰ ਰਹੀ ਹੈ। ਪੂਰਾ ਮਾਮਲਾ ਕੀ ਹੈ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਘੁੰਮਣ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਜਿਵੇਂ ਮੈਂ ਜ਼ਿਕਰ ਕੀਤਾ, ਅੱਜ ਅਸੀਂ ਜੇ ਇੱਥੇ ਘਰਾਂ 'ਚ ਮਹਿਫੂਜ਼ ਬੈਠੇ ਹੋਏ ਹਾਂ ਤਾਂ ਉਹ ਸਾਡੀ army ਕਰਕੇ ਹੀ ਹੈ। ਜੇ ਅੱਜ ਸਰਹੱਦਾਂ ਦੇ ਉੱਤੇ ਕੋਈ ਨਾ ਹੋਵੇ ਤਾਂ ਸ਼ਾਇਦ ਮਾਹੌਲ ਕੁਝ ਹੋਰ ਹੀ ਹੋਵੇ। ਔਰ ਇੱਕ ਜਵਾਨ ਜਦੋਂ ਛੁੱਟੀ ਆਉਂਦਾ ਤਾਂ ਬਹੁਤ ਸਾਰੀਆਂ ਖੁਆਇਸ਼ਾਂ, ਬਹੁਤ ਸਾਰੇ ਸੁਪਨੇ ਉਹ ਲੈ ਕੇ ਆਉਂਦਾ, ਕਿਉਂਕਿ ਪਰਿਵਾਰ ਨਾਲ ਮਸਾਂ ਮਸਾਂ ਮੁਲਾਕਾਤ ਹੋ ਰਹੀ ਹੁੰਦੀ ਹੈ। ਪਰ ਬਾਈ ਉਹਨਾਂ ਨਾਲ ਕੀ ਹੁੰਦਾ ਹੈ ਜੋ ਤੁਹਾਨੂੰ ਅੱਜ ਅਦਾਲਤਾਂ ਦੇ ਦਰਵਾਜ਼ੇ ਖਟਖਟਾਉਣੇ ਪੈ ਰਹੇ?
ਜੀ, ਮੈਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਗਗਨ ਜੀ, ਜਿਸ ਦਿਨ ਇਹ ਮਾਮਲਾ ਮੇਰੇ ਕੋਲ ਆਇਆ ਹੈ, ਤਸੱਦਦ, ਤਸੱਦਦ ਕਿਹਦੇ ਨਾਲ, ਮੈਨੂੰ ਲੱਗਦਾ ਮੈਂ ਸਟਾਰਟਿੰਗ ਅੱਜ ਇਸ ਗੱਲ ਤੋਂ ਕਰੂੰਗਾ ਕਿ ਤਸੱਦਦ ਕਿਸੇ ਆਮ ਵਿਅਕਤੀ ਨਾਲ ਤੇ ਰੂਟੀਨ 'ਚ ਅਸੀਂ ਸੁਣ ਰਹੇ ਹਾਂ ਵੀ police ਜਿਹੜੀ ਉਹ ਕਰਦੀ ਏ, ਪਰ ਇਸ ਵਾਰੀ ਬੜਾ ਸ਼ਰਮਸਾਰ ਹੋਏ ਅਸੀਂ ਇਹ ਦੇਖ ਕੇ ਸਾਰਾ act and conduct on the part of the Chandigarh Police as well as on the part of the Mohali Police, Mullanpur Garibdas police station. ਹੁਣ ਆਪਾਂ ਥੋੜ੍ਹਾ ਜਿਹਾ ਸਟੋਰੀ ਨੂੰ ਆਪਾਂ ਦੱਸਦੇ ਹਾਂ ਵੀ ਇਹਦੀ ਬਰੀਫ ਬੈਕਗ੍ਰਾਉਂਡ ਕੀ ਹੈ। ਦੇਖੋ, ਮੇਰੇ ਕੋਲ indian army ਦੇ ਜਿਹੜੇ ਹੁਣ ਇਸ ਟਾਈਮ soldier ਬੈਠੇ ਨੇ, ਅੱਜ ਤੋਂ ਤਕਰੀਬਨ 14 ਸਾਲ ਪਹਿਲਾਂ ਇਹਨਾਂ ਨੇ indian army ਜੁਆਇਨ ਕੀਤੀ। indian army ਜਦੋਂ ਜੁਆਇਨ ਕੀਤੀ ਤਾਂ ਹਰ ਬੰਦੇ 'ਚ ਇੱਕ ਵੱਖਰਾ ਇੱਕ, ਮਤਲਬ ਤੁਸੀਂ ਕਹਿ ਲਓ ਇੱਕ ਜਲੌ ਹੁੰਦਾ ਜਦੋਂ ਯੂਨੀਫਾਰਮ ਪੈਂਦੀ ਹੈ। ਚਲੋ, ਉਸ ਤੋਂ ਬਾਅਦ 2016 ਦੇ ਵਿੱਚ ਇਹਨਾਂ ਦੀ ਮੈਰਿਜ ਹੁੰਦੀ ਹੈ। 16 ਤੋਂ ਬਾਅਦ ਐਡਮਿਟਡਲੀ ਕੁਛ ਨਾ ਕੁਛ ਡਿਫਰੈਂਸ ਜਿਹੜੇ ਨੇ ਉਹ ਇਹਨਾਂ ਦੀ ਵਾਈਫ ਦੇ ਨਾਲ ਆ ਜਾਂਦੇ ਨੇ, ਉਹ ਇੱਕ ਸੈਪਰੇਟ ਮੈਟਰ ਹੈ, ਬੱਚਾ ਹੈ ਅੱਗੋਂ 5 ਸਾਲ ਦਾ। ਹੁਣ ਦੀਵਾਲੀ ਦੀ ਰਾਤ ਨੂੰ 12 ਨਵੰਬਰ ਨੂੰ 2023 ਇਹਨਾਂ ਦੀ ਵਾਈਫ ਇੱਕ ਕ੍ਰਿਮੀਨਲ ਕਨਸਪੀਰੇਸੀ ਬਣਾਉਂਦੇ ਨੇ, ਉਹ ਵੀ chandigarh police ਦੇ ਵਿੱਚ ਤੈਨਾਤ ਨੇ। ਇਹਨਾਂ ਨੂੰ ਬੁਲਾਇਆ ਜਾਂਦਾ ਹੈ ਗਗਨ ਜੀ, ਬੁਲਾ ਕੇ ਇਹਨਾਂ ਨੂੰ ਪਹਿਲਾਂ ਮੁੱਲਾਂਪੁਰ ਗਰੀਬਦਾਸ, ਉੱਥੇ ਸਪੈਸੀਫਿਕਲੀ ਸਬ ਇੰਸਪੈਕਟਰ ਪਰਮਜੀਤ ਸਿੰਘ, ਉਹਨਾਂ ਨੇ ਬਕਾਇਦਾ ਇਹਨਾਂ ਨੂੰ ਜਿੰਨਾ ਇਲ ਟਰੀਟਮੈਂਟ ਕਰ ਸਕਦੇ ਸੀ ਉੱਥੇ police station ਬੁਲਾ ਕੇ। ਬੁਲਾਇਆ ਕਿਸ ਪਰਪਸ ਲਈ? ਬੜਾ ਇੰਪੋਰਟੈਂਟ ਹੈ। ਬੁਲਾਇਆ ਇਸ ਪਰਪਸ ਲਈ ਜਾਂਦਾ ਕਿ ਤੁਸੀਂ ਆ ਜਾ ਕੇ ਬੱਚੇ ਨੂੰ, ਮੇਰੇ ਨੂੰ, 5 ਸਾਲ ਦਾ ਬੇਟਾ ਹੈ, ਇਹਨੂੰ ਆ ਕੇ ਮਿਲ ਜਾਓ। ਇਹ ਬਕਾਇਦਾ ਮੈਂ ਕਮਾਂਡਿੰਗ ਆਫੀਸਰ ਦੀ ਮੈਂ ਸਾਰੀ ਰਿਪੋਰਟ ਪੜ੍ਹੀ ਏ, ਬਕਾਇਦਾ ਉੱਥੋਂ ਛੁੱਟੀ ਲੈਂਦੇ ਨੇ ਔਰ ਫਿਰ ਉੱਥੇ ਛੁੱਟੀ ਲੈ ਕੇ ਆਪਣੇ ਬੱਚੇ ਨੂੰ ਮਿਲਣ ਆਉਂਦੇ ਨੇ। ਉੱਥੇ ਇਨਸਲਟ ਕਰਾਉਣ ਤੋਂ ਬਾਅਦ ਫਿਰ ਇੱਥੇ ਸੈਕਟਰ 11 chandigarh police station ਬੁਲਾਏ ਜਾਂਦੇ ਨੇ। ਹੁਣ ਉੱਥੇ ਬੁਲਾਇਆ ਤਾਂ ਇਸ ਕਰਕੇ ਜਾਂਦਾ ਹੈ ਕਿ ਜੀ ਤੁਸੀਂ ਫੇਰ ਅਗੇਨ ਵੀ ਤੁਹਾਨੂੰ ਬੱਚੇ ਨੂੰ ਮੈਂ ਮਿਲਾ ਦਿੰਦੀ ਹਾਂ, ਬੱਚੇ ਨੂੰ ਮਿਲਾਇਆ ਨਹੀਂ। ਹੁਣ ਜਦੋਂ ਬੱਚਾ ਦੇਖਦਾ ਤੇ ਇਮੀਡੀਏਟਲੀ ਆ ਕੇ ਆਪਣੇ ਪਿਓ ਦੀ ਗੋਦੀ ਚੜ੍ਹ ਜਾਂਦਾ, ਆਪਣੇ ਫਾਦਰ ਦੀ, army ਦੇ ਵਿੱਚੋਂ ਆਏ ਨੇ। ਪਰ ਉੱਥੇ ਗਗਨ ਜੀ ਲੂੰ ਕੰਡੇ ਖੜ੍ਹੇ ਹੋਏ ਕਿ ਪਹਿਲਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਭਾਜੀ ਕੋਈ ਸਿਵਲ ਦੇ ਵਿੱਚ ਕੋਈ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਬਦਮਾਸ਼ ਲੋਕ ਆਏ ਨੇ, ਉਹ ਆ ਕੇ ਮੈਨੂੰ ਮਤਲਬ ਜਿਵੇਂ ਧੱਕਾ ਮੁੱਕੀ ਜਿਹੀ ਬੰਦਾ ਕਰਨ ਨੂੰ ਫਿਰਦਾ। ਉਸ ਤੋਂ ਬਾਅਦ ਤੁਸੀਂ ਕਹ ਲਓ ਵੀ ਇੰਸਪੈਕਟਰ ਮਲਕੀਤ ਸਿੰਘ, ਮੈਂ ਨਾਮ ਲੈ ਰਿਹਾ, ਉਹ ਪ੍ਰੈਜ਼ੈਂਟ ਸੀ ਔਰ ਇਹ ਸਾਰੀ ਕਨਸਪੀਰੇਸੀ ਰਚੀ ਸੀ। ਉਸੇ ਥਾਣੇ 'ਚ ਇਹਨਾਂ ਦੀ ਵਾਈਫ ਵੀ ਅਪਾਇੰਟਡ ਨੇ, ਉੱਥੇ ਹੀ ਤੈਨਾਤ ਨੇ। ਹੁਣ ਸਰ ਹੁੰਦਾ ਕੀ ਏ, ਇਹਨਾਂ ਨੂੰ ਜਿਹੜੀ ਗੱਲ ਆਬਜੈਕਸ਼ਨੇਬਲ ਹੈ, ਇੱਕ ਕਮਰੇ ਦੇ ਵਿੱਚ ਲੈ ਜਾਂਦੇ ਨੇ। ਉੱਥੇ ਜਾ ਕੇ ਮੈਂ ਕਹਿ ਸਕਦਾ ਕਿ ਇਹਨਾਂ ਨੂੰ ਨੇਕਡ ਕਰਦੇ ਨੇ। ਪਹਿਲਾਂ ਕਹਿੰਦੇ ਨੇ ਤੁਸੀਂ ਆਪਣੇ ਕੱਪੜੇ ਉਤਾਰੋ। ਕੀ ਕੋਈ army ਵਾਲਾ ਆਫੀਸਰ ਜਾਂ ਜਿਹੜਾ ਬੰਦਾ army ਨੂੰ ਬਿਲੋਂਗ ਕਰਦਾ ਹੈ, ਭਾਵੇਂ ਉਹ soldier ਹੈ ਭਾਵੇਂ ਆਫੀਸਰ ਹੈ, ਮੈਨੂੰ ਲੱਗਦਾ ਵੀ indian army ਦਾ ਇੱਕ ਬਹੁਤ ਵੱਡਾ ਪਾਰਟ ਹੈ। ਉਹਨਾਂ ਨੂੰ ਕੱਪੜੇ ਲਾਹੁਣ ਦੇ ਲਈ ਕਿਹਾ ਜਾਂਦਾ। ਜਦੋਂ ਉਹ ਨਹੀਂ ਕਰਦੇ ਤਾਂ ਫਿਰ ਆਪਣੇ ਮੂੰਹ ਤੋਂ ਵੀ ਦੱਸਣਗੇ, ਉਹਨਾਂ ਦੇ ਨਾਲ ਇਲ ਟਰੀਟਮੈਂਟ ਕੀਤਾ ਜਾਂਦਾ ਹੈ। ਕੱਪੜੇ ਉਤਾਰਨ ਤੋਂ ਬਾਅਦ ਉਸੇ ਦੌਰਾਨ ਇਹਨਾਂ ਨੇ ਉਹਨਾਂ ਨੂੰ ਅਸਲਟ ਕੀਤਾ ਤੇ ਉਹਨਾਂ ਦੇ ਸਿਰ ਤੋਂ ਪਗੜੀ, ਪੱਗ ਸੀ ਜਿਹੜੀ, ਉਹ ਉਤਰ ਗਈ। ਤੇ ਉਸ ਤੋਂ ਵੀ ਵੱਡੀ ਗੱਲ ਹੈ ਵੀ ਇਹ soldier ਉਹ soldier ਹੈ ਜਿਨ੍ਹਾਂ ਨੂੰ ਜੋ ਅਸੀਂ case ਦੇ ਵਿੱਚ ਵੀ ਮੈਂ ਲਿਖਿਆ ਹੈ, indian army ਨੇ ਅਪੁਆਇੰਟ ਕੀਤਾ ਹੈ, ਇਸ ਟਾਈਮ ਚੰਗੀ ਨੈਕ ਦੀ ਪੋਸਟ ਤੇ ਨੇ, ਬੜਾ ਸੋਹਣਾ ਉਹਨਾਂ ਦਾ ਐਕਸਪੀਰੀਅੰਸ ਹੈ। ਤੇ ਜਿਹੜੇ ਸਾਡੇ army ਦੇ ਵਿੱਚ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ, ਉਹਨਾਂ ਸਾਰੀ ਤੁਸੀਂ ਕਹਿ ਲਓ ਵੀ ਇਹ ਸਵੇਰੇ ਸ਼ਾਮ ਉੱਥੇ ਪਾਠ ਕਰਦੇ ਨੇ ਤੇ ਸਾਰੀ ਸਾਂਭ ਸੰਭਾਲ ਦਾ ਜਿਹੜਾ ਵਾਹਿਗੁਰੂ ਵੱਲੋਂ ਜਾਂ ਤੁਸੀਂ ਕਹਿ ਲਓ ਵੀ ਬਖਸ਼ਿਸ਼ ਹੋਈ ਹੈ ਜਿਹੜੀ, ਉਹ ਇਹਨਾਂ ਨੂੰ ਡਿਊਟੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਹੁਣ ਇਹਨਾਂ ਦੇ ਸਿਰ ਤੋਂ ਪੱਗ ਉਤਰਦੀ ਏ। ਪੱਗ ਉਤਰਨ ਤੋਂ ਬਾਅਦ ਤੁਸੀਂ ਕਹਿ ਲਓ ਵੀ ਇਹਨਾਂ ਦੀ ਨੇਕਡ ਵੀਡੀਓ, ਅਲਫ ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਉਹਨਾਂ ਨੂੰ ਨੇਕ ਕਰਕੇ, ਨੰਗੇ ਕਰਕੇ ਉਹਨਾਂ ਦੀ ਵੀਡੀਓ ਬਣਾਈ ਜਾਂਦੀ ਏ। ਤੇ ਇੰਸਪੈਕਟਰ ਵੱਲੋਂ ਇਹ ਕਿਹਾ ਜਾਂਦਾ ਉਸ ਤੋਂ ਬਾਅਦ, ਬਣਾਉਣ ਤੋਂ ਬਾਅਦ, ਵੀ ਤੂੰ ਅੱਜ ਤੋਂ ਬਾਅਦ ਆਪਣੀ ਵਾਈਫ ਜਾਂ ਆਪਣੇ ਬੇਟੇ ਦੇ ਜੇ ਤੂੰ ਮਗਰ ਆਇਆ ਤਾਂ ਫਿਰ ਇਹ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਤੇਰੀ ਵਾਇਰਲ ਕਰ ਦਾਂਗੇ।
ਸੋ ਇਹ ਇੱਕ ਬਰੂਟੈਲਿਟੀ ਤੇ ਮੈਂ ਕਹਾਂਗਾ ਕਿ ill treatment at the hands of the police officials ਹੋਇਆ। ਉਸ ਤੋਂ ਬਾਅਦ ਇਹ ਉੱਥੋਂ ਇਹ ਸਾਰਾ ਕੁਝ ਤੋਂ ਬਾਅਦ ਬੱਚਾ ਨਹੀਂ ਮਿਲਾਇਆ, ਨਾ ਬੱਚੇ ਨੂੰ ਹੈਂਡਓਵਰ ਦਿੱਤਾ। ਦੇਖੋ, ਹੁਣ ਜੇ ਲਾਅ ਪੁਆਇੰਟ ਤੇ ਗੱਲ ਕਰੀਏ,
ਮੈਂ ਕਹਿੰਦਾ ਕਿ ਉਹ ਲਾਅ ਪੁਆਇੰਟ ਆਪਾਂ ਦੁਬਾਰਾ ਤੁਹਾਡੇ ਕੋਲ ਵਾਪਸ ਆਊਂਗਾ। ਪਹਿਲਾਂ ਇੱਕ ਵਾਰ ਜ਼ਰੂਰ ਇਹਨਾਂ ਨੂੰ ਵੀ ਆਪਾਂ ਉਹ ਸਵਾਲ ਕੁਝ ਲਈਏ। ਤਾਂ ਜਿਵੇਂ ਬਾਈ ਹੁਣੀ ਦੱਸ ਰਹੇ ਸੀਗੇ ਕਿ 16 ਸਾਲ ਹੋ ਗਏ ਤੁਹਾਡੇ ਵਿਆਹ ਨੂੰ ਜਾਂ 14 ਸਾਲ, 14 ਸਾਲ ਹੋ ਗਏ।
8 ਸਾਲ ਹੋ ਗਏ ਜੀ।
ਵਿਆਹ 8 ਸਾਲ ਹੋ ਗਏ।
ਹਾਂਜੀ।
ਅੱਛਾ, ਤਾਂ ਜਦੋਂ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਤੁਹਾਡੇ ਘਰੇ ਬੱਚਾ ਵੀ ਹੋ ਜਾਂਦਾ ਹੈ। ਇਹ ਤਸਵੀਰ ਕੀ ਬਣਦੀ ਹੈ ਕਿ ਤੁਹਾਨੂੰ ਆਪਣੇ ਬੱਚੇ ਨੂੰ ਜਦੋਂ ਤੁਸੀਂ ਮਿਲਣ ਵਾਸਤੇ ਆਉਂਦੇ ਹੋ ਔਰ ਤੁਹਾਡੇ ਨਾਲ ਇਸ ਤਰੀਕੇ ਦਾ ਵਤਕਰਾ ਜਿਹੜਾ ਹੈ ਉਹ ਕੀਤਾ ਜਾਂਦਾ?
ਸਰ, ਜਦੋਂ ਸਾਡਾ ਵਿਆਹ ਹੁੰਦਾ ਹੈ, ਵਿਆਹ ਤੋਂ ਲੈ ਕੇ ਹੁਣ ਤੱਕ, ਮੀਨਸ ਅੱਜ ਤੋਂ 1.5 ਸਾਲ ਪਹਿਲਾਂ ਤੱਕ, ਸਾਡੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਫੈਮਿਲੀ ਡਿਸਪਿਊਟ ਨਹੀਂ ਸੀ। ਇਹ ਫੈਮਿਲੀ ਡਿਸਪਿਊਟ ਜਿਹੜਾ ਕੀਤਾ ਗਿਆ ਵਾ, ਇਹ ਕੀਤਾ ਗਿਆ ਵਾ ਮੇਰੇ ਕੁਛ ਪਿੰਡ ਦਿਆਂ ਬੰਦਿਆਂ ਵੱਲੋਂ, ਔਰ ਉਸ ਤੋਂ ਬਾਅਦ ਇਹਦੇ ਵਿੱਚ ਸਿੱਧੇ ਅਤੇ ਅਸਿੱਧੇ ਤੌਰ 'ਤੇ chandigarh police ਇਨਵੋਲਵ ਹੋਈ ਆ। ਸਾਡੇ ਵਿੱਚ ਜਿਹੜੇ ਗੈਪ ਵਧਣ ਦਾ ਕਾਰਨ ਮੇਨ ਇਹੋ ਹੀ ਆ।
ਦੀਵਾਲੀ ਵਾਲੀ ਰਾਤ ਕੀ ਹੁੰਦਾ ਹੈ ਜਦੋਂ ਤੁਸੀਂ ਛੁੱਟੀ ਲੈ ਕੇ ਆਉਂਦੇ ਹੋ? ਕਿਉਂਕਿ ਇੱਕ ਬਾਪ ਨੂੰ ਬੜੀ, ਆਪਾਂ ਕਹਿ ਸਕਦੇ ਹਾਂ, ਖੁਸ਼ੀ ਹੁੰਦੀ ਹੈ ਕਿ ਤਿਉਹਾਰ ਵਾਲੇ ਦਿਨ ਛੁੱਟੀ ਮਿਲ ਜੇ ਔਰ ਛੁੱਟੀ ਮਿਲ ਕੇ ਜਦੋਂ ਪਰਿਵਾਰ ਦੇ ਨਾਲ ਮਿਲੇਗਾ ਉਹ ਔਰ ਆਪਣੇ ਬੱਚੇ ਨਾਲ ਦੀਵਾਲੀ ਮਨਾਊਗਾ, ਤਾਂ ਤੁਸੀਂ ਵੀ ਉਹ ਖੁਸ਼ੀ ਲੈ ਕੇ ਅੱਜ ਦੀਵਾਲੀ ਤੇ ਪਹੁੰਚਦੇ ਹੋ?
ਸਰ, ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਬੱਚਾ ਮੈਨੂੰ ਬਹੁਤ ਪਿਆਰ ਕਰਦਾ ਔਰ ਮੈਂ ਉਸੇ ਬੱਚੇ ਨੂੰ ਮਿਲਣ ਵਾਸਤੇ ਜਾ ਰਿਹਾ। ਜਦ 12 ਤਰੀਕ 11ਵੇਂ ਮਹੀਨਾ 2023 ਨੂੰ ਮੈਂ ਆਪਣੇ ਬੱਚੇ ਨੂੰ ਮਿਲਣ ਵਾਸਤੇ ਆਉਂਦਾ, ਬੱਚਾ ਭੱਜ ਕੇ ਮੇਰੇ ਕੋਲ ਆਉਂਦਾ। ਉਸ ਤੋਂ ਬਾਅਦ ਮੁੱਲਾਂਪੁਰ ਗਰੀਬ ਦਾਸ ਦਾ SI ਹੈਗੇ ਨੇ ਪਰਮਜੀਤ ਸਿੰਘ, ਉਹਨਾਂ ਦੀ ਮੈਨੂੰ ਕਾਲ ਆਉਂਦੀ ਹੈ ਕਿ ਅਰਵਿੰਦਰ ਸਿੰਘ ਗੱਲ ਕਰਦੇ ਜੀ, ਤੁਸੀਂ ਕਿੱਥੇ ਹੋ? ਮੈਂ ਆਪਣੇ ਬੱਚੇ ਕੋਲ ਹੈ। ਉਸ ਤੋਂ ਬਾਅਦ 15 ਮਿੰਟ ਦਾ ਵਿੱਚ, 10 ਮਿੰਟ ਦੇ ਵਿੱਚ ਵਿੱਚ ਉਹ ਅਤੇ ਪਲੱਸ ਦੋ ਬੰਦੇ ਹੋਰ ਸਰਕਾਰੀ ਮੁਲਾਜ਼ਮ, ਸਾਰੇ ਤਿੰਨੋਂ ਡਰੈਸ ਵਿੱਚ ਸੀ। ਮੈਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਚੁੱਕ ਕੇ, ਇੱਕ army ਦੇ ਜਵਾਨ ਨੂੰ ਕ੍ਰਿਮੀਨਲ ਦੀ ਤਰ੍ਹਾਂ ਚੁੱਕ ਕੇ ਥਾਣੇ ਲਿਜਾਂਦੇ ਨੇ। ਉੱਥੇ ਮੇਰੇ ਜਾ ਕੇ ਬੇਇੱਜ਼ਤੀ ਕਰਦੇ ਨੇ, ਮੈਨੂੰ ਜਲੀਲ ਕੀਤਾ ਜਾਂਦਾ।
ਕੀ ਕਿਹਾ ਜਾਂਦਾ ਔਰ ਤੁਸੀਂ ਕੀ ਉਹਨਾਂ ਨੂੰ ਦੱਸਿਆ ਕਿ ਮੈਂ army ਦੇ ਵਿੱਚ ਹਾਂ, ਮੈਂ ਸਰਵ ਕਰ ਰਿਹਾ, ਮੇਰੀ ਇਹ ਪੋਸਟ ਹੈ, ਤੁਸੀਂ ਕਿਸ ਬਿਹਾਫ ਦੇ ਉੱਤੇ ਮੈਨੂੰ ਲੈ ਕੇ ਜਾ ਰਹੇ ਹੋ, ਕਿਸ ਗੁਨਾਹ ਦੇ ਬਿਹਾਫ ਦੇ ਉੱਤੇ ਮੈਨੂੰ ਲੈ ਕੇ ਜਾ ਰਹੇ ਹੋ?
ਮੈਂ ਦੱਸਿਆ ਉਹਨਾਂ ਨੂੰ ਕਿ ਮੈਂ ਵੀ ਇੱਕ army ਦਾ ਨਾਨ ਕਮਿਸ਼ਨ ਅਫਸਰ ਹਾਂ, ਤੁਸੀਂ ਮੇਰੇ ਨਾਲ ਇੱਦਾਂ ਨਾ ਕਰੋ, ਤੁਹਾਡਾ ਫਰਜ਼ ਬਣਦਾ ਹੈ ਕਿ ਸਾਡੀ ਹਿਫਾਜ਼ਤ ਕਰਨਾ, ਕਿਉਂਕਿ ਅਸੀਂ ਵੀ ਬਾਰਡਰ 'ਤੇ ਰਹਿ ਕੇ ਤੁਹਾਡੀ ਹਿਫਾਜ਼ਤ ਕਰਦੇ, ਤਾਂ ਹੀ ਤੁਸੀਂ ਨੀਂਦ ਸੌ ਰਹੇ ਹੋ। ਖੈਰ, ਮੈਂ ਇਹ ਚੀਜ਼ਾਂ ਵੱਲ ਨਹੀਂ ਪੈਣਾ, ਤੁਸੀਂ ਨਾ ਕਰੋ ਮੇਰੇ ਨਾਲ ਇੱਦਾਂ। ਤੁਸੀਂ ਜੇ ਮਿਲਾ ਸਕਦੇ ਮੈਨੂੰ ਬੱਚੇ ਨਾਲ ਮਿਲਾ ਦਿਓ, ਮੈਂ ਚਲਾ ਜਾਊਂਗਾ, ਮੈਂ ਰਾਤ ਵੀ ਨਹੀਂ ਰੁਕਦਾ। ਪਰ ਨਹੀਂ, ਉਹਨਾਂ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ। ਜਿੱਦਾਂ ਉਹ ਪਹਿਲਾਂ ਹੀ ਕਿਸੇ ਮਤਲਬ ਬੱਝੇ ਹੋਏ ਸੀ ਚੀਜ਼ ਵਾਸਤੇ, ਅਸੀਂ ਇਹ ਕੰਮ ਕਰਨਾ ਹੀ ਕਰਨਾ।
ਤੇ ਮੈਂ ਉਹਨਾਂ ਤਰਲਾ ਮਿੰਨਤ ਕਰੀ ਕਿ ਮੈਨੂੰ ਜਾ ਲੈਣ ਦਿਓ। ਫਿਰ ਮੈਂ 30-40 ਮਿੰਟ ਤੋਂ ਬਾਅਦ ਉੱਥੋਂ ਨਿਕਲਦਾ, ਕਿਉਂਕਿ ਉਹਨਾਂ ਮੇਰੀ ਬਹੁਤ ਬੇਇੱਜ਼ਤੀ ਕੀਤੀ, ਤੇਰੇ 'ਤੇ ਝੂਠਾ ਪਰਚਾ ਪਾਵਾਂਗੇ, ਤੂੰ ਆਇਆ ਮੈਂ ਤੇਰੀ ਗੱਡੀ ਦੇ ਵਿੱਚ ਕੁਛ ਨਾ ਕੁਛ ਰੱਖ ਦਿਆਂਗੇ, ਫਿਰ ਕੀ ਕਰ ਲਏਗਾ, ਨੌਕਰੀ ਚਲੀ ਜਾਊਗੀ। ਮੀਨਸ ਕਿ ਜਿੰਨਾ ਹੋ ਸਕਿਆ ਉਹਨਾਂ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰੀ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਦੀ ਇੱਕ ਰਿਕੁਐਸਟ ਕਰਕੇ ਹੱਥ ਪੱਲਾ ਜੋੜ ਕੇ ਕਿ ਠੀਕ ਆ ਭਾਈ, ਤੁਸੀਂ ਹੁਣ ਜਾਣ ਦਿਓ ਮੈਨੂੰ, ਮੈਨੂੰ ਜਾ ਲੈਣ ਦਿਓ, ਮੈਂ ਆਇੰਦਾ ਇੱਥੇ ਨਹੀਂ ਆਵਾਂਗਾ। ਫਿਰ ਮੈਂ ਵਾਪਸ ਆਉਂਦਾ। ਵਾਪਸ ਆਉਣ ਤੋਂ ਬਾਅਦ ਮੇਰੀ ਵਾਈਫ ਅਤੇ ਬੱਚਾ ਬਾਹਰ ਸਕੂਟੀ ਲੈ ਕੇ ਖੜ੍ਹੇ ਸੀ। ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਬੱਚੇ ਨੂੰ ਮਿਲਾ ਦਾਂਗੇ, ਤੁਸੀਂ ਨਾਲ ਚਲੋ ਸਾਡੇ। ਅਸੀਂ ਉਹਨਾਂ ਦੇ ਕਹਿਣ ਦੇ ਮੁਤਾਬਕ ਫੋਲੋ ਕਰਦਾ ਹੋਇਆ ਮੈਂ police station ਚਲਾ ਜਾਂਦਾ।
ਮੁੱਲਾਂਪੁਰ ਤੋਂ ਫੋਲੋ ਕਰਦੇ ਕਰਦੇ ਤੁਸੀਂ chandigarh police station ਆ ਜਾਂਦੇ ਹੋ।
ਹਾਂਜੀ। ਉੱਥੇ ਜਾਣ ਤੋਂ ਬਾਅਦ ਇੱਕ ਬਿਲਕੁਲ ਹੀ ਕਹਾਣੀ ਬਣਾਈ ਸੀ ਪਹਿਲਾਂ ਹੀ, ਸਭ ਕੁਛ ਇਹਨਾਂ ਨੇ ਮੈਨੂਪਲੇਟ ਪਹਿਲਾਂ ਹੀ ਕਰਿਆ ਹੋਇਆ ਸੀ। ਇੱਕ PCR ਦੀ ਵੈਨ ਆਉਂਦੀ ਆ, ਜਿਹਦਾ ਨੰਬਰ ਆਪਣਾ ਮੈਂ ਮੈਂਸ਼ਨ ਕਰਿਆ ਹੋਇਆ ਵਿੱਚ ਕੰਪਲੇਂਟ ਦੇ, ਆਉਂਦੀ ਆ, ਜ਼ਰੂਰਤ ਪੈਣ 'ਤੇ ਮੈਂ ਵੀਡੀਓ ਵੀ ਪੇਸ਼ ਕਰ ਦਿਆਂਗਾ ਜੀ। ਉਹ ਆਉਂਦੇ ਨੇ, ਨਾਲ ਤਿੰਨ ਚਾਰ ਮੁਲਾਜ਼ਮ ਹੋਰ ਹੁੰਦੇ ਨੇ। ਬਹੁਤ ਹੀ ਇੱਕ ਵਧੀਆ ਤਰੀਕੇ ਨਾਲ ਬੱਚਾ ਮੇਰੇ ਤੋਂ ਖੋਹਿਆ ਜਾਂਦਾ ਉੱਥੇ, ਵੀ ਮਿਲ ਨਹੀਂ ਦਿੱਤਾ ਜਾ ਰਿਹਾ, ਔਰ ਬੱਚੇ ਨੂੰ ਮੇਰੇ ਤੋਂ ਦੂਰ ਲੈ ਜਾਂਦੇ ਨੇ। ਮੈਂ ਉੱਥੇ ਬਾਰ-ਬਾਰ ਕਹਿੰਦਾ ਕਿ ਤੁਸੀਂ ਪਾਰਟੀ ਨਾ ਬਣੋ, ਸਾਡਾ ਫੈਮਿਲੀ ਡਿਸਪਿਊਟ ਹੈ, ਅੱਜ ਨਹੀਂ ਇਹ ਹਾਲਾਤ ਚੰਗੇ, ਕੱਲ੍ਹ ਨੂੰ ਚੰਗੇ ਹੋ ਜਾਣਗੇ, ਪਰ ਤੁਸੀਂ ਪਾਰਟੀ ਨਾ ਬਣੋ। ਪਰ police ਨੇ ਕੀ ਕਰਿਆ ਕਿ ਜਿਸ ਤਰ੍ਹਾਂ ਮੈਨੂੰ ਖੁਦ ਇੱਥੇ ਬੜੀ ਹੈਰਾਨੀ ਆ ਕਿ police ਨੇ ਮੇਰੇ ਨਾਲ ਕਿਉਂ ਇੱਦਾਂ ਕਰਿਆ। ਹਾਲਾਂਕਿ ਉੱਥੇ ਵਾਈਫ ਵੀ ਇੰਨਾ ਕੋਈ ਨਹੀਂ ਕਹਿ ਰਹੇ, ਪਰ police ਨੇ ਇੱਕ ਬਿਲਕੁਲ ਵਿਰੋਧੀ ਧਿਰ ਦਾ ਇੱਕ ਮਤਲਬ ਰੋਲ ਨਿਭਾਇਆ ਉੱਥੇ। ਔਰ ਮੈਨੂੰ ਕਿਹਾ ਗਿਆ ਕਿ ਬਿਲਕੁਲ ਬੱਚੇ ਨੂੰ ਲੈ ਗਏ ਉੱਥੋਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਮੈਂ ਉੱਥੇ ਵੀਡੀਓ ਬਣਾਈ ਹੈ, ਹਾਂ ਜ਼ਰੂਰਤ ਪੈਣ 'ਤੇ ਪੇਸ਼ ਕਰੂੰਗਾ। ਉਸ ਤੋਂ ਬਾਅਦ ਮੇਰਾ ਇਹਨਾਂ ਨੇ ਫੋਨ ਸਨੈਚ ਕੀਤਾ, ਸਵਿਚ ਆਫ ਹੋ ਗਿਆ, ਜਿੱਥੋਂ ਤੱਕ ਮੇਰੇ ਕੋਲ ਪ੍ਰੂਫ ਹੈਗੇ ਨੇ। ਉਸ ਤੋਂ ਬਾਅਦ ਮੈਨੂੰ ਥਾਣੇ ਲਿਜਾਂਦੇ ਅੰਦਰ। ਹਾਂਜੀ।
ਔਰ ਥਾਣੇ ਦੇ ਵਿੱਚ ਜਦੋਂ ਫਿਰ ਤੁਹਾਨੂੰ ਲੈ ਕੇ ਜਾਂਦੇ ਨੇ, ਕੀ ਗੱਲਬਾਤ ਹੁੰਦੀ ਹੈ ਔਰ ਤੁਹਾਨੂੰ ਕੀ ਕਿਹਾ ਜਾਂਦਾ? ਤੁਸੀਂ ਪੁੱਛਦੇ ਹੋ ਕਿ ਤੁਸੀਂ ਇਹ ਕੀ ਕੁਝ ਕਰ ਰਹੇ ਹੋ, ਮੈਂ ਤਾਂ army ਦੇ ਵਿੱਚ ਹਾਂ, ਔਰ ਤੁਹਾਡੇ ਵੱਲੋਂ ਕੀ ਉੱਥੇ ਜਾ ਕੇ ਵੀ ਦੱਸਿਆ ਜਾਂਦਾ ਕਿ ਆਪਣੀ ਆਇਡੈਂਟੀਟੀ ਤੁਹਾਨੂੰ ਡਿਸਕਲੋਜ਼ ਕੀਤੀ ਜਾਂਦੀ ਹੈ ਕਿ ਮੈਂ ਐਵੇਂ army ਦੇ ਵਿੱਚ ਹਾਂ ਔਰ ਤੁਸੀਂ ਇੱਕ army ਦੇ ਜਵਾਨ ਨਾਲ ਐਵੇਂ ਨਹੀਂ ਕਰ ਸਕਦੇ?
ਬਿਲਕੁਲ ਸਰ, ਮੈਂ ਤਾਂ ਪਹਿਲਾਂ ਤਾਂ ਮੁੱਲਾਂਪੁਰ ਵੀ ਕਿਹਾ ਸੀ ਇਹਨਾਂ ਨੂੰ, ਉੱਥੇ ਜਾ ਕੇ ਜਦੋਂ ਬੱਚਾ ਮੇਰੇ ਤੋਂ ਦੂਰ ਲੈ ਕੇ ਉੱਥੇ ਵੀ ਕਿਹਾ ਸੀ ਮੈਂ army ਦਾ ਜਵਾਨ ਹੈ, ਛੁੱਟੀ ਆਇਆ, ਕਿ ਮੇਰੇ ਵੀ ਸੈਂਟੀਮੈਂਟਸ ਹੈ ਬੱਚੇ ਦੇ ਵਾਸਤੇ। ਮੈਂ 4 ਮਹੀਨੇ ਬਾਅਦ, 5 ਮਹੀਨੇ ਬਾਅਦ ਆਉਂਦੇ ਹਾਂ ਆਪਾਂ, ਕਈ ਵਾਰ ਤਾਂ 7-7 ਮਹੀਨੇ ਵੀ ਲੱਗ ਜਾਂਦੇ ਆ, ਪਰ ਮੈਂ ਆਇਆ, ਮੈਨੂੰ ਚਾਅ ਆ ਬੱਚੇ ਨੂੰ ਮਿਲਣ ਤੋਂ, ਉੱਪਰੋਂ ਤਿਉਹਾਰ ਦਾ ਦਿਨ ਹੈ, ਦੀਵਾਲੀ ਹੈ। ਪਰ ਨਹੀਂ, ਉਹਨਾਂ ਨੇ ਕੋਈ ਨਹੀਂ ਮੇਰੀ ਮੰਨੀ ਜੀ। ਉੱਥੇ ਅੰਦਰ ਜਾਂਦੇ ਹੀ ਇਹਨਾਂ ਨੇ ਮੇਰੇ 'ਤੇ ਪ੍ਰੈਸ਼ਰ ਪਾਇਆ ਵੀ ਤੇਰੇ ਉੱਤੇ NDPS ਦਾ ਪਰਚਾ ਪਾਵਾਂਗੇ, ਫਿਰ ਤੇਰੇ ਉੱਪਰ ਕੋਈ ਗੈਰ ਹਥਿਆਰ ਰੱਖ ਕੇ, ਇਲੀਗਲ ਹਥਿਆਰ ਵੈਪਨ ਰੱਖ ਕੇ ਤੇਰੀ ਗੱਡੀ ਦੇ ਵਿੱਚ ਜੋ ਅਸੀਂ ਚਾਹੀਏ ਕਰ ਸਕਦੇ, ਅੱਜ ਸਾਡੇ ਕੋਲ ਪਾਵਰ ਹੈ। ਤੇਰੀ ਪਹਿਲੀ ਗੱਲ ਤੇਰਾ ਫੋਨ ਅਸੀਂ ਬੰਦ ਕਰ ਦਿੱਤਾ ਹੈ, ਤੇਰੇ ਫੋਨ 'ਤੇ ਕੋਈ ਵੀਡੀਓ ਇਸ ਟਾਈਮ ਬਣ ਨਹੀਂ ਰਹੀ, ਜੋ ਤੂੰ ਪਹਿਲਾਂ ਕਰਨਾ ਕਰ ਲਿਆ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੋਂ 2 ਸਟੇਟਮੈਂਟਾਂ ਲਿਖਵਾਈਆਂ।
ਉਹ ਕੀ ਲਿਖਵਾਈਆਂ ਔਰ ਕੀ ਕਿਹਾ ਸਟੇਟਮੈਂਟ 'ਚ ਲਿਖਣ ਵਾਸਤੇ?
ਪਹਿਲੀ ਸਟੇਟਮੈਂਟ ਤਾਂ ਮੈਥੋਂ ਇਹ ਲਿਖਵਾਈ ਇਹਨਾਂ ਨੇ ਕਿ ਮੈਂ ਇੱਥੇ ਆਇਆ, ਮੈਥੋਂ ਗਲਤੀ ਹੋ ਗਈ ਔਰ ਮੈਨੂੰ ਮਾਫ ਕੀਤਾ ਜਾਵੇ ਔਰ ਮੈਂ ਆਪਣੀ ਗਲਤੀ ਮੰਨਦਾ।
ਆਪਣੇ ਘਰ ਦੇ ਵਿੱਚ ਆਉਣਾ ਵੀ ਕੀ ਕੋਈ ਗਲਤੀ ਹੁੰਦੀ ਹੈ?
ਕੋਈ ਗਲਤੀ ਨਹੀਂ ਸੀ, ਮੀਨਸ ਕਿ ਉਹਨਾਂ ਨੂੰ ਪਤਾ ਸੀ ਕਿ ਆਪਾਂ ਗਲਤ ਕਰਨਾ, ਪਹਿਲਾਂ ਆਪਣੇ ਆਪਾਂ ਇਹਦੇ ਹੱਥ ਕੱਟ ਲਈਏ, ਕਿਉਂਕਿ police ਇੱਦਾਂ ਹੀ ਕਰਦੀ, ਮੈਨੂੰ ਪਤਾ ਹੈ। ਇਹਨਾਂ ਨੇ ਪਹਿਲਾਂ ਉਹ ਲਿਖਵਾਈ, ਫਿਰ ਦੂਜੀ ਸਟੇਟਮੈਂਟ ਇੱਕ ਇਹਨਾਂ ਨੇ ਲਿਖਵਾਈ ਵੂਮਨ ਸੈੱਲ ਵਾਸਤੇ।
ਕਿ ਸਾਡਾ ਆਪਸੀ ਡਿਸਪਿਊਟ ਹੈ, ਅਸੀਂ ਦੋਨੋਂ ਆਪਣੀ ਸਹਿਮਤੀ ਨਾਲ ਅੱਜ ਅਸੀਂ ਇਹ ਗੱਲ ਕਲੀਅਰ ਕਰਦੇ ਹਾਂ ਕਿ ਆਪਾਂ ਇੱਕ ਦੂਜੇ ਨਾਲ ਨਹੀਂ ਰਹਿਣਾ ਚਾਹੁੰਦੇ। ਇਹ police ਨੇ ਮੇਰੇ ਤੋਂ ਜ਼ਬਰਦਸਤੀ ਲਿਖਵਾਇਆ।
ਅੱਛਾ, ਵਿਦਆਊਟ ਤੁਹਾਡੇ ਔਰ ਤੁਹਾਡੀ ਵਾਈਫ ਦੀ ਕੋਈ ਇਨਵੋਲਵਮੈਂਟ ਤੋਂ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਆਪ ਹੀ ਇਹ ਇਸ਼ੂ ਕ੍ਰੀਏਟ ਕਰ ਦਿੱਤਾ?
ਬਿਲਕੁਲ ਜੀ, ਮੈਂ ਬਾਰ-ਬਾਰ ਬੋਲਿਆ ਵੀ ਇੱਦਾਂ ਨਾ ਕਰੋ। ਆਂਦੇ ਇਹ ਤੇ ਕੁਛ ਨਹੀਂ ਤਾਂ ਬਹੁਤ ਕੁਛ ਹੋਣਾ ਤੇਰੇ ਨਾਲ। ਤੇ ਮੈਂ ਸੋਚਿਆ ਵੀ ਇੱਥੇ ਪਰ ਕੁਛ ਵੀ ਨਹੀਂ, ਇੱਥੇ ਪਰ ਬਹੁਤ ਕੁਛ ਹੋ ਸਕਦਾ ਅੱਜ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਇਹ ਸਟੇਟਮੈਂਟ ਲਿਖਵਾਈ। ਉਸ ਤੋਂ ਬਾਅਦ ਫਿਰ ਘੁੰਮਣ ਸਾਹਿਬ ਨੇ ਤੁਹਾਨੂੰ ਦੱਸਿਆ, ਅੰਦਰ ਲੈ ਜਾਂਦੇ ਨੇ ਮੈਨੂੰ, ਜਿਹੜਾ ਕਿ ਮੇਰੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ। ਦੇਖੋ ਜੀ, ਜਦ ਮੈਂ ਇਹ ਚੀਜ਼ ਨੂੰ ਜਾ ਕੇ ਦੇਖਿਆ, ਆਪਣੇ ਆਪ ਨੂੰ ਦੁਬਾਰਾ ਡਿਊਟੀ ਜੁਆਇਨ ਕਰੀ, ਉਹ ਵਰਦੀ ਪਾਈ, ਉਹ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਿਆ ਕਿ ਯਾਰ ਅਸੀਂ ਇੱਕ ਦੇਸ਼ ਦੀ ਸੇਵਾ ਵਾਸਤੇ ਬਣੇ ਹਾਂ। ਵਰਦੀ ਪਾਉਣ ਤੋਂ ਬਾਅਦ ਬੰਦੇ ਨੂੰ ਐਟੋਮੈਟਿਕ ਹੀ ਜਨੂੰਨ ਆ ਜਾਂਦਾ, ਕਿਉਂਕਿ ਵਰਦੀ ਦੇ ਵਿੱਚ ਜੋਸ਼ ਹੀ ਇੰਨਾ। ਜਦ ਮੈਂ ਵਰਦੀ ਪਾਉਣ ਤੋਂ ਬਾਅਦ ਆਪਣੇ ਪਿੱਛੇ ਝਾਤੀ ਮਾਰੀ ਕਿ ਮੇਰੇ ਨਾਲ ਹੋਇਆ ਕੀ ਛੁੱਟੀ ਦੌਰਾਨ, ਤੇ ਮੈਂ ਆਪਣੇ ਆਪ ਨੂੰ ਬਹੁਤ ਕੋਸਿਆ ਕਿ ਯਾਰ ਇੱਕ ਅਸੀਂ ਸਰਵ ਕਿਹਨੂੰ ਕਰ ਰਹੇ ਹਾਂ? indian army ਨੂੰ। ਇਹ ਸਭ ਕਰਨ ਤੋਂ ਬਾਅਦ ਮੈਨੂੰ ਆਪਣੇ ਆਪ 'ਤੇ ਬਹੁਤ ਗਿਲਾ ਹੋਇਆ ਕਿ ਯਾਰ ਇੱਕ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ, ਅੱਜ ਇੱਕ ਜਵਾਨ ਛੁੱਟੀ ਜਾਂਦਾ, ਕੀ ਗੱਲ ਬੱਚੇ ਨੂੰ ਮਿਲ ਨਹੀਂ ਸਕਦਾ? ਜੇ ਬੱਚੇ ਨੂੰ ਮਿਲਣ ਵੀ ਗਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਕੀ ਕਰਿਆ, ਜਿਹੜਾ ਕਿ ਮਤਲਬ ਨਾ ਦੱਸਣਯੋਗ ਹੈ।
ਕੀ ਕੁਛ ਅੰਦਰ ਟੌਰਚਰ ਕੀਤਾ ਤੁਹਾਡੇ ਨਾਲ, ਕੋਈ ਬਦਤਮੀਜ਼ੀ ਕੀਤੀ, ਗਾਲਾਂ ਕੱਢੀਆਂ, ਕੀ ਕੀਤਾ?
ਉਹ ਸਟੇਟਮੈਂਟਾਂ ਤੋਂ ਬਾਅਦ ਇਹ ਮੈਨੂੰ ਅੰਦਰ ਲਿਜਾਂਦੇ, ਮੇਰੇ ਅੱਖਾਂ 'ਤੇ ਪੱਟੀ ਬੰਨ੍ਹ ਕੇ। ਹਾਂਜੀ, ਪੱਟੀ ਬੰਨ੍ਹ ਕੇ ਅੰਦਰ ਲਿਜਾਂਦੇ ਨੇ। ਅੰਦਰ ਉਸ ਟਾਈਮ ਦਾ ਮੌਜੂਦਾ ਡਿਊਟੀ ਅਫਸਰ ਅਤੇ ਇੱਕ ਮਹਿਲਾ ਕਾਂਸਟੇਬਲ ਜਿਹਦੀ ਮੈਂ ਨੇਮ ਪਲੇਟ ਨਹੀਂ ਸੀ ਲੱਗੀ, ਜੈਕਟ ਪਾ ਰੱਖੀ ਸੀ, ਔਰ ਇੱਕ ਸਿਵਲ ਡਰੈਸ ਦੇ ਵਿੱਚ ਮੁਲਾਜ਼ਮ ਔਰ ਇੱਕ ਕਾਂਸਟੇਬਲ ਸੁਨੀਲ ਔਰ ਇੱਕ ਮੁਲਾਜ਼ਮ ਹੋਰ ਸੀ। ਟੋਟਲ 4 ਤੋਂ 5 ਜਣੇ ਸੀ। ਅੰਦਰ ਮੇਰੀ ਅੱਖਾਂ ਖੋਲ੍ਹੀਆਂ ਉਹਨਾਂ ਨੇ ਅਤੇ ਮੈਨੂੰ ਕਹਿੰਦੇ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰੋ। ਅਤੇ ਮੈਂ ਇਸ ਚੀਜ਼ ਨੂੰ ਫੋਰਸ ਕਰਿਆ ਕਿ ਮੈਂ ਕੱਪੜੇ ਨਹੀਂ ਉਤਾਰੂੰਗਾ, ਤੁਸੀਂ ਇੱਦਾਂ ਮੇਰੇ ਨਾਲ ਬੇਇੱਜ਼ਤੀ ਨਹੀਂ ਕਰ ਸਕਦੇ, ਮੈਂ ਵੀ ਇੱਕ army ਦਾ ਜਵਾਨ ਹੈ ਔਰ ਬੈਲਟ ਫੋਰਸ ਵਾਲਾ, ਯਾਰ ਤੁਸੀਂ ਵੀ ਤਾਂ ਬੈਲਟ ਫੋਰਸ ਵਾਲੇ ਹੋ, ਕਿਉਂ ਕਰ ਰਹੇ ਹੋ ਇੱਦਾਂ? ਤੁਸੀਂ ਮੇਰੀਆਂ ਸਟੇਟਮੈਂਟਾਂ ਲਿਖਵਾ ਲਈਆਂ, ਹੋਰ ਕੁਛ ਲਿਖਵਾਉਣਾ ਲਿਖਵਾ ਲਓ, ਪਰ ਆਹ ਕੰਮ ਨਾ ਕਰੋ, ਇਹ ਤੁਹਾਨੂੰ ਰੱਬ ਵੀ ਮਾਫ ਨਹੀਂ ਕਰੂਗਾ। ਉਹ ਦੂਜੀ ਗੱਲ, ਮੈਂ ਇਸ ਚੀਜ਼ਾਂ ਨੂੰ ਭੁਗਤਣਾ ਪਏਗਾ। ਪਰ ਉਹਨਾਂ ਮੇਰੀ ਕੋਈ ਨਹੀਂ ਸੁਣੀ। ਉਹਨਾਂ ਨੇ ਮੇਰੇ ਨਾਲ ਥੋੜ੍ਹਾ ਮੈਨੂੰ ਥੱਪੜ ਮਾਰੇ, ਥੱਪੜ ਤੋਂ ਬਾਅਦ ਮੇਰੀ ਪੱਗ ਉਤਰੀ।
ਦਸਤਾਰ ਵੀ ਤੁਹਾਡੀ ਉਤਾਰ ਦਿੱਤੀ, ਜਿਹੜੀ ਦਸਤਾਰ, ਜਿਹੜੀ ਵਰਦੀ ਪਾ ਕੇ ਸਾਨੂੰ ਅੱਜ ਤੁਹਾਡੇ ਸਾਰੇ ਜਵਾਨਾਂ ਦੇ ਉੱਤੇ ਮਾਣ ਹੁੰਦਾ ਹੈ, ਉਹਨਾਂ ਨੇ ਉਸ ਦੀ ਵੀ ਪਰਵਾਹ ਨਹੀਂ।
ਬਿਲਕੁਲ ਜੀ, ਜਦੋਂ ਇਹਨਾਂ ਮੇਰੇ ਥੱਪੜ ਮਾਰੀ, ਮੇਰੀ ਪੱਗ ਨਿਕਲ ਗਈ ਸਿਰ ਤੋਂ ਉੱਤੋਂ, ਅਤੇ ਫਿਰ ਮੈਂ ਦੁਬਾਰਾ ਫੜਨ ਦੀ ਕੋਸ਼ਿਸ਼ ਵੀ ਕਰੀ। ਫਿਰ ਪਿੱਛੋਂ ਇੱਕ ਜੋ ਸਹੀ ਹੈ ਸਹੀ ਹੈ, ਪਿੱਛੋਂ ਇੱਕ ਆਵਾਜ਼ ਜੈਂਟਸ ਦੀ ਆਉਂਦੀ ਹੈ ਕਿ ਯਾਰ ਇਸਕੀ ਪਗੜੀ ਮਤ ਉਤਾਰੋ, ਜੋ ਕਰਨਾ ਜਲਦੀ ਕਰੋ। ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਹਲਫ ਨੰਗਾ ਕਰਨਾ, ਤੈਨੂੰ ਪੂਰੇ ਕੱਪੜੇ ਉਤਾਰ ਦੇ। ਇੱਕ ਸਪੈਸੀਫਿਕ ਕੈਮਰੇ ਨਾਲ ਇਹਨਾਂ ਮੇਰੇ 3 ਤੋਂ 4 ਮਿੰਟ ਵੀਡੀਓ ਬਣਾਈ ਉੱਥੇ। ਹਾਂਜੀ।
ਬਰੀਫਸ ਵੀ, ਅੰਡਰਗਾਰਮੈਂਟਸ ਵੀ ਸਾਰੇ ਉਤਰਵਾ ਦਿੱਤੇ?
ਬਿਲਕੁਲ ਜੀ, ਜਿਹਦੇ ਵਿੱਚ ਪ੍ਰਾਈਵੇਟ ਪਾਰਟ ਵੀ ਦਿਖ ਰਹੇ ਆ ਜੀ। ਹਾਂਜੀ, ਜੋ ਆਪਾਂ ਆਮ ਤੌਰ 'ਤੇ ਨਹੀਂ ਸ਼ੋਅ ਕਰ ਸਕਦੇ, ਉਹਦੇ ਵਿੱਚ ਸਾਰੇ ਪ੍ਰਾਈਵੇਟ ਪਾਰਟ ਦੀ ਇਹਨਾਂ ਨੇ ਮੇਰੇ ਫਰੰਟ ਔਰ ਬੈਕ ਸਾਰੀ ਵੀਡੀਓ ਬਣਾਈ ਹੈ।
ਅਜਿਹਾ ਬਣਾਉਣ ਦਾ ਤੁਸੀਂ ਕਾਰਨ ਨਹੀਂ ਪੁੱਛਿਆ ਕਿ ਤੁਸੀਂ ਕੀ ਕਰ ਕੀ ਰਹੇ ਹੋ, ਇਹ ਤੁਹਾਨੂੰ ਲੌਂਗ ਟਰਮ ਇਸ ਦਾ ਕੋਈ ਸਾਹਮਣਾ ਵੀ ਕਰਨਾ ਪੈ ਸਕਦਾ ਹੈ, case ਵੀ ਤੁਹਾਡੇ ਦੇ ਉੱਤੇ ਹੋ ਸਕਦਾ?
ਬਿਲਕੁਲ, ਇਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ, ਐਜ਼ ਪਰ ਲਾਅ ਬਹੁਤ ਗਲਤ ਹੈ। ਔਰ ਦੂਸਰੀ ਗੱਲ, ਮੈਂ ਦੇਸ਼ ਦਾ ਜਵਾਨ ਹੈ, ਉਹ ਤੁਹਾਨੂੰ ਇਹ ਭੁਗਤਣਾ ਹੀ ਪਏਗਾ। ਅੱਜ ਤੁਸੀਂ ਕਰ ਲਓ ਜੋ ਕਰਨਾ, ਕੋਈ ਗੱਲ ਨਹੀਂ, ਪਰ ਭੁਗਤਣਾ ਪਏਗਾ। ਔਰ ਉਹਨਾਂ ਮੈਨੂੰ ਇਹ ਵਾਰਨਿੰਗ ਕਰੀ ਕਿ ਅੱਜ ਤੋਂ ਬਾਅਦ ਆਪਣੇ ਬੱਚੇ ਦਾ, ਔਰ ਆਪਣੀ ਵਾਈਫ ਦਾ ਬਿਲਕੁਲ ਪਿੱਛਾ ਛੱਡ ਦੇ, ਅੱਜ ਤੋਂ ਬਾਅਦ ਚੰਡੀਗੜ੍ਹ ਦੇ ਨੇੜੇ ਤੇਰੇ ਵੀ ਤੂੰ ਨਜ਼ਰ ਨਹੀਂ ਆਉਣਾ ਚਾਹੀਦਾ।
ਪਰ ਉਹਨਾਂ ਦੀ ਇਸ ਪੂਰੇ ਮਾਮਲੇ 'ਚ ਕਿਉਂ ਇੰਨੀ ਕਿਉਂ ਇਨਵੋਲਵਮੈਂਟ ਸੀ? ਉਹ ਕਿਉਂ ਚਾਹੁੰਦੇ ਸੀ ਇਹ ਕਿ ਤੁਹਾਡੀ ਵਾਈਫ ਦੇ ਵੱਲੋਂ ਕੁਝ ਉਹਨਾਂ ਨੂੰ ਕਿਹਾ ਗਿਆ ਸੀ ਇਹ ਸਭ ਕੁਝ ਕਰਨ ਵਾਸਤੇ?
ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮੇਰੀ ਵਾਈਫ ਵੱਲੋਂ ਕੁਛ ਨਹੀਂ ਕਿਹਾ ਗਿਆ, ਇਹ ਮੈਨੂੰ ਖੁਦ ਨਹੀਂ ਸਮਝ ਆ ਰਹੀ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮਸਲਾ high court 'ਚ ਗਿਆ ਹੋਇਆ ਜੀ। ਇਹ ਤਾਂ ਵੇਖੋ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਤਾਂ ਹੁਣ ਇਹੋ ਚੀਜ਼ ਦਾ ਪਤਾ ਕਰਨਾ ਕਿ ਇਹਨਾਂ ਮੇਰੇ ਨਾਲ ਕਰਿਆ ਕਿਉਂ ਇੱਦਾਂ। ਹਾਂਜੀ।
ਔਰ ਉਸ ਤੋਂ ਬਾਅਦ ਫਿਰ ਕੀ ਹੁੰਦਾ ਹੈ? ਉਸ ਤੋਂ ਬਾਅਦ ਜਦੋਂ ਤੁਹਾਨੂੰ ਜਲੀਲ ਕੀਤਾ ਜਾਂਦਾ, ਜਦੋਂ ਤੁਹਾਡੇ ਨਾਲ ਸਭ ਕੁਝ ਇਹ ਹੋਇਆ, ਫਿਰ ਉਹਨਾਂ ਨੇ ਕੋਈ ਥ੍ਰੈਟ ਦਿੱਤੇ ਕਿ ਤੇਰੇ ਤੇ ਅਸੀਂ ਪਰਚਾ ਪਾ ਦਾਂਗੇ ਜਾਂ ਤੇਰੇ ਤੇ ਅਸੀਂ ਤੇਰੀ ਵੀਡੀਓ ਵਾਇਰਲ ਕਰ
ਇਹ ਪਰਚੇ ਵਾਲੀ ਗੱਲ ਤਾਂ ਪਹਿਲਾਂ ਕਰੀ ਸੀ, ਜਦੋਂ ਮੈਨੂੰ ਕਿਹਾ ਕਿ ਸਟੇਟਮੈਂਟ ਲਿਖਵਾਉਣੀ ਸੀ, ਇਹ ਸਾਰਾ ਕੁਝ ਉਦੋਂ ਕਰ ਲਿਆ ਸੀ। ਉਸ ਤੋਂ ਬਾਅਦ ਇਹੋ ਕਿਹਾ ਵੀ ਅੱਜ ਤੋਂ ਬਾਅਦ ਤੂੰ ਆਪਣੀ ਵਾਈਫ ਦਾ ਔਰ ਬੱਚੇ ਦਾ ਪਿੱਛਾ ਛੱਡ ਦੇ, ਔਰ ਮਤਲਬ ਕਿ ਮਿਊਚੁਅਲ ਡਾਈਵਰਸ, ਇੱਕ ਮਿਊਚੁਅਲ ਡਾਈਵਰਸ ਦਾ ਉਹਨਾਂ ਨੇ ਮੈਨੂੰ ਬਾਰ-ਬਾਰ ਨਾਮ ਲਿਆ ਸੀ ਉੱਥੇ ਕਿ ਮਿਊਚੁਅਲ ਡਾਈਵਰਸ ਤੂੰ ਇਹਨੂੰ ਲਿਖ ਕੇ ਦੇ ਦੇ ਔਰ ਇਹਦਾ ਪਿੱਛਾ ਛੱਡ ਦੇ, ਨਹੀਂ ਤੇ ਤੇਰੀ ਇਹ ਜਿਹੜੀ ਵੀਡੀਓ ਬਣਾਈ ਆ ਆਪਾਂ ਸੋਸ਼ਲ ਮੀਡੀਆ 'ਤੇ ਵਾਇਰਲ ਕਰਾਂਗੇ।
ਤੁਸੀਂ ਫਿਰ ਇਹ ਆਪਣੀ ਯੂਨਿਟ 'ਚ ਵਾਪਸ ਚਲੇ ਜਾਂਦੇ ਹੋ?
ਫਿਰ ਮੈਂ ਉਸ ਤੋਂ ਬਾਅਦ ਮੈਂ ਕਿਹਾ ਛੱਡ ਦਿਓ ਮੈਨੂੰ, ਹੁਣ ਤੁਸੀਂ ਜੋ ਕਰਨਾ ਕਰ ਲਿਆ ਤੇ ਮੈਨੂੰ ਕੋਈ ਗੱਲ ਨਹੀਂ, ਤੁਸੀਂ ਛੱਡ ਦਿਓ, ਮੈਨੂੰ ਜਾ ਲੈਣ ਦਿਓ। ਮੈਂ ਫਿਰ ਵੀ ਇਹਨਾਂ ਤਰਲਾ ਮਾਰਿਆ ਇੰਨਾ ਕੁਛ ਹੋਣ ਤੋਂ ਬਾਅਦ। ਫਿਰ ਮੈਂ ਆਪਣੀ ਪੱਗ ਸਜਾਉਂਦਾ ਉੱਥੇ ਅੰਦਰ, ਕੱਪੜੇ ਖੁਦ ਕਿਹਾ ਇਹਨਾਂ ਨੂੰ ਕੱਪੜੇ ਪਾ ਲਾ ਜਿੱਦਾਂ ਪਹਿਲਾਂ ਪਾਏ ਸੀ, ਮੀਨਸ ਕਿ ਪਤਾ ਨਾ ਚੱਲਣਾ ਚਾਹੀਦਾ ਕਿ ਬੰਦਾ ਅੰਦਰ ਕੁਛ ਹੋਇਆ ਵੀ ਹੈ। ਸਾਰੇ ਮੇਰੇ ਬੜੇ ਵਧੀਆ ਤਰੀਕੇ ਨਾਲ ਮੈਨੂੰ ਕੱਪੜੇ ਪਵਾਏ ਇਹਨਾਂ ਨੇ, ਪੱਗ ਮੈਂ ਖੁਦ ਬੰਨੀ ਆ, ਫਿਰ ਮੈਂ ਬਾਹਰ ਆਉਂਦਾ ਜੀ। ਹਾਂਜੀ।
ਬਿਲਕੁਲ ਬਾਈ, ਮਤਲਬ ਮੈਨੂੰ ਸੁਣ ਕੇ ਖੁਦ ਔਰ ਗੁੱਸਾ ਵੀ ਆਉਂਦਾ ਹੈ ਅਜਿਹੇ ਸਿਸਟਮ ਦੇ ਉੱਤੇ, ਔਰ ਦੁੱਖ ਵੀ ਲੱਗਦਾ ਕਿ ਜਿਹੜੇ ਜਵਾਨ ਸਾਡੇ ਵਾਸਤੇ ਆਪਣੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿੰਦੇ ਨੇ, ਉਹਨਾਂ ਦੇ ਨਾਲ ਕੀ ਕੁਝ ਹੋ ਰਿਹਾ।
ਦੇਖੋ, ਮੈਂ ਬਿਲਕੁਲ ਤੁਹਾਡੇ ਨਾਲ 100% ਮੈਂ ਸਹਿਮਤ ਹਾਂ ਜੀ। ਰੀਅਲੀ ਬਹੁਤ ਸ਼ੇਮਫੁਲ ਐਕਟ ਮੈਂ ਕਹਿ ਸਕਦਾ। ਤੇ ਇਹਦੇ 'ਚ ਮੈਨੂੰ ਇਹ ਲੱਗਦਾ ਕਿ ਦੋ ਕੁ ਚੀਜ਼ਾਂ ਮੇਰੀਆਂ ਰਹਿ ਗਈਆਂ ਸੀ ਦੱਸਣ ਵਾਲੀਆਂ। ਦੇਖੋ, ਇਮੀਡੀਏਟਲੀ ਐਸਐਸਪੀ ਚੰਡੀਗੜ੍ਹ ਨੂੰ ਇਹ ਮੇਲ ਪਾਉਂਦੇ ਨੇ ਕਿ ਮੈਂ ਜਵਾਨ ਹਾਂ, indian army ਨੂੰ ਸਰਵ ਕਰ ਰਿਹਾ, ਆਹ ਕੁਛ ਮੇਰੇ ਨਾਲ chandigarh police ਨੇ ਕੀਤਾ। ਹੁਣ ਜਦੋਂ ਦੇਖੋ, ਮੈਨੂੰ ਲੱਗਦਾ ਵੀ this is the basic duty of the SSP Chandigarh to immediately mark the matter to some senior most officer, IPS officer, ਕਿਸੇ ਐਸਪੀ ਨੂੰ ਦੇਣ ਜਾਂ ਐਟਲੀਸਟ ਕਿਸੇ ਗਜ਼ਟਿਡ ਆਫੀਸਰ ਨੂੰ। ਹੁਣ ਅਸੀਂ ਕਿਉਂ high court ਦਾ ਜਾ ਕੇ ਦਰਵਾਜ਼ਾ ਖੜਕਾਇਆ, ਬੜਾ ਇੰਪੋਰਟੈਂਟ ਹੈ। ਇਹਨਾਂ ਨੇ ਕੀਤਾ ਕੀ ਕਿ ਇਹਨਾਂ ਦੀ ਕੰਪਲੇਂਟ ਨੂੰ ਇਹਨਾਂ ਨੇ ਮੈਨੂੰ ਸੁਣਾਈ ਵੀ ਐਸਐਸਪੀ ਸਾਹਿਬ ਦੀ ਗੱਲਬਾਤ ਜੋ ਇਹਨਾਂ ਦੇ ਨਾਲ ਹੋਈ। ਮੈਟਰ ਇਹਨਾਂ ਨੇ ਰੈਫਰ ਕੀਤਾ ਸੇਮ ਐਸਐਚਓ ਸੈਕਟਰ 11 police station ਨੂੰ,
ਜਿਨ੍ਹਾਂ ਨੇ ਇਹ ਕੱਪੜੇ ਉਤਰਵਾਏ।
ਜਿਨ੍ਹਾਂ ਨੇ ਕੱਪੜੇ ਉਤਰਵਾਏ। ਹੁਣ ਤੁਸੀਂ ਦੇਖੋ, ਜਦੋਂ ਐਸਐਚਓ ਨੇ ਇਹ ਸਾਰਾ ਤਸੱਦਦ ਕਰਵਾਇਆ ਜਾਂ ਉਹਦੀ ਡਾਇਰੈਕਸ਼ਨਸ ਤੇ ਹੋਇਆ, ਤਾਂ ਤੁਸੀਂ ਕਿਵੇਂ ਐਕਸਪੈਕਟ ਕਰ ਸਕਦਾ ਕਿ indian army ਜਾਂ ਕੋਈ ਵੀ ਬੰਦਾ ਵੀ ਯਾਰ ਉਹੀ ਬੰਦਾ ਉਸ ਮੈਟਰ ਨੂੰ ਇਨਵੈਸਟੀਗੇਟ ਕਰੇ? ਉਸ ਤੋਂ ਹੁਣ ਉੱਪਰਲੀ ਗੱਲ 'ਚ ਜਾਂਦੇ ਹਾਂ। 16 ਨਵੰਬਰ ਨੂੰ ਇਹਨਾਂ ਨੇ ਕੰਪਲੇਂਟ ਦਿੱਤੀ। ਸਬਸੀਕੁਐਂਟਲੀ ਫਿਰ being a responsible army person ਇਹਨਾਂ ਨੇ ਜਾ ਕੇ ਆਪਣੇ ਜਿਹੜਾ ਕਮਾਂਡਿੰਗ ਆਫੀਸਰ ਸੀ ਉਹਨਾਂ ਨੂੰ ਜਾ ਕੇ ਅਪਰਾਈਜ਼ ਕਰਵਾਇਆ। ਤੇ ਮੈਂ ਹੁਣ ਤੁਹਾਨੂੰ ਦੱਸਦਾ ਵੀ ਇਹਦੇ 'ਚ ਮੈਨੂੰ ਮਤਲਬ ਕਿਉਂ ਮੈਨੂੰ ਲੱਗਿਆ ਵੀ ਇਹ ਕੀ ਚੱਲ ਰਿਹਾ ਹੈ।
ਕਮਾਂਡਿੰਗ ਆਫੀਸਰ ਸਾਹਿਬ, ਕਰਨਲ ਸਾਹਿਬ ਬਹੁਤ ਹੀ ਸਾਡੇ ਵਾਸਤੇ ਰਿਸਪੈਕਟਫੁਲ, ਔਰ ਉਹਨਾਂ ਨੇ ਬਕਾਇਦਾ ਇਹ ਦੱਸਿਆ ਵੀ ਇਹ ਮੇਰਾ ਪਾਰਟ ਹੈ। ਉਹਨਾਂ ਨੇ ਇਹ ਨਹੀਂ ਕਿਹਾ ਵੀ ਇਹ ਸਿਪਾਹੀ ਹੈ ਜਾਂ ਨਾਇਕ ਜਾਂ ਹੌਲਦਾਰ, ਉਹ ਕਹਿੰਦੇ ਸਾਡਾ ਪਾਰਟ ਹੈ indian army ਦਾ। ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ indian army ਦੇ ਵਿੱਚ ਸਰਵ ਕਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਾਰੇ ਅਸੀਂ ਸਰਵ ਕਰਦੇ ਹਾਂ, ਔਰ ਕਦੀ ਵੀ ਅਨਐਕਸਪੈਕਟਡ ਇੱਕ ਚੀਜ਼ ਸਾਹਮਣੇ ਹੋਈ ਹੈ ਜਿਹਦੇ 'ਚ ਇਹਨਾਂ ਦੀ ਇਸ ਤਰੀਕੇ ਨਾਲ ਆਬਜੈਕਸ਼ਨੇਬਲ ਵੀਡੀਓਜ਼ ਬਣੀਆਂ ਨੇ, ਇਲ ਟਰੀਟਮੈਂਟ ਕੀਤਾ ਹੈ। ਕਿਹਨੇ ਕੀਤਾ? chandigarh police ਨੇ। ਔਰ ਕਰਨਲ ਸਾਹਿਬ ਨੇ ਕੀ ਕਿਹਾ ਕਿ ਤੁਸੀਂ ਇਸ ਮੈਟਰ ਨੂੰ ਡੀਜੀਪੀ ਚੰਡੀਗੜ੍ਹ ਨੂੰ ਉਹਨਾਂ ਨੇ ਲੈਟਰ ਇਸ਼ੂ ਕੀਤਾ, ਔਰ ਅਸੀਂ ਪਾਰਟ ਆਫ ਸਾਡੀ ਜਿਹੜੀ ਪਟੀਸ਼ਨ ਪਾਈ ਅਸੀਂ high court 'ਚ, ਉਹਦਾ ਪਾਰਟ ਬਣਾਇਆ ਹੈ। ਉਹਦੇ 'ਚ ਉਹਨਾਂ ਨੇ ਕਿਹਾ ਕਿ ਐਟਲੀਸਟ ਤੁਸੀਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਤੁਸੀਂ ਕੋਗਨੀਜੈਂਸ ਇਨੀਸ਼ੀਏਟਿਵ ਲਵੋ ਤੇ ਐਸਐਸਪੀ ਤੇ ਡੀਜੀਪੀ ਇਸ ਮੈਟਰ ਨੂੰ ਦੇਖੇ, ਕਿਉਂਕਿ indian army ਹੈ। ਸਰ, ਜੋ ਇਹ ਜਨਵਰੀ 3 ਦੀ 2024 ਦੀ ਲੈਟਰ ਆਈ ਹੈ, ਮੈਟਰ ਫੇਰ ਉਸੇ ਸੈਕਟਰ 11।
ਔਰ ਅੱਜ ਪੂਰਾ ਮਹੀਨਾ ਹੋ ਚੁੱਕਿਆ, ਮਹੀਨੇ ਤੋਂ ਉੱਪਰ ਹੋ ਗਿਆ।
ਫੇਰ ਗਗਨ ਜੀ, ਅਸੀਂ ਫਾਈਨਲੀ, ਮੈਂ ਵੀ ਰਿਪਰੈਜ਼ੈਂਟੇਸ਼ਨ ਦਿੱਤੀਆਂ, ਅਸੀਂ ਮੇਲਸ ਵੀ ਪਾਈਆਂ ਕਿ ਮੈਂ ਕਾਈਂਡਲੀ ਯਾਰ, ਕੀ ਇਹ ਕੀ ਐਗਜ਼ਾਮਪਲ ਲੱਗੇ ਹੋ? It's really very bad example for Indian Army. ਇਹ ਕਰਨ ਕੀ ਲੱਗੇ ਆਪਾਂ? ਸੋ ਅਸੀਂ ਫਾਈਨਲੀ ਫਿਰ ਸਰ high court ਦੇ ਵਿੱਚ ਅਸੀਂ ਇੱਕ ਪਟੀਸ਼ਨ ਦਾਇਰ ਕੀਤੀ, ਪਟੀਸ਼ਨਰ ਇਹ ਬਣੇ, ਔਰ ਉਹਦੇ 'ਚ ਸਰ ਮੈਂ ਇਹ ਗੱਲ ਕਹਾਂਗਾ ਕਿ ਆਨਰੇਬਲ high court ਦੇ ਵਿੱਚ ਲਿਸਟ ਹੁੰਦਾ ਹੈ ਤੇ ਤੁਸੀਂ ਕਹਿ ਸਕਦੇ ਹੋ ਕਿ ਫਰਵਰੀ 1 2024 ਨੂੰ ਆਨਰੇਬਲ ਜਸਟਿਸ ਕਰਮਜੀਤ ਸਿੰਘ ਸਾਹਿਬ ਦੀ ਕੋਰਟ 'ਚ ਜਾਂਦਾ ਹੈ। ਮੈਨੂੰ ਲੱਗਦਾ ਹੈ ਵੀ ਜੱਜ ਸਾਹਿਬ ਨੇ, ਮਤਲਬ ਆਨਰੇਬਲ ਕੋਰਟ ਨੇ ਬੜਾ ਮਿਨਿਊਟਲੀ ਤੇ ਡੀਪਲੀ ਸਾਨੂੰ ਉਹਨਾਂ ਨੇ ਸੁਣਿਆ, ਸਾਰਾ ਮੈਟਰ ਦੱਸਿਆ, ਯੂਟੀ ਦਾ ਕੌਂਸਲ ਉੱਥੇ ਅਪੀਅਰ ਹੋਇਆ ਤੇ ਫਾਈਨਲੀ ਜੱਜ ਸਾਹਿਬ ਨੇ ਇਹ ਇਸ ਮਾਮਲੇ 'ਚ ਇਨਕਲਾਈਨ ਕੀਤਾ, ਨੋਟਿਸ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਕਿਹਾ ਵੀ ਇਸ ਸਾਰੇ ਮਾਮਲੇ ਦੀ ਸਟੇਟਸ ਰਿਪੋਰਟ ਲਿਆਓ। ਤੇ ਇਹ ਵੀ ਉਸ ਆਰਡਰ ਦੇ ਵਿੱਚ ਆ ਗਿਆ ਵੀ ਇਹਨਾਂ ਨੂੰ first of all ill treatment ਉਸ ਲੈਵਲ ਦਾ ਹੈ ਜਿਹਦੇ 'ਚ ਇੱਕ indian army ਦੇ soldier ਨੂੰ ਨੇਕਡ ਕੀਤਾ, ਅਲਫ ਨੰਗਾ ਕੀਤਾ, ਪਗੜੀ ਉਤਾਰੀ ਹੈ, ਇਹ ਸਪੈਸ਼ਲ ਲਿਖਿਆ ਹੈ ਵਿੱਚ high court ਦੇ ਆਰਡਰ ਤੇ, ਹੁਣ ਜਿਹੜਾ ਆਰਡਰ ਹੋਇਆ ਹੈ। ਤੇ ਉਸ ਤੋਂ ਬਾਅਦ ਉਹਨੂੰ ਥ੍ਰੈਟ ਕੀਤਾ ਵੀ ਇਹਨੂੰ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਾਂਗੇ। ਸੋ ਉਹ ਉਹਨਾਂ ਨੇ ਕਿਹਾ ਵੀ ਤੁਸੀਂ ਲਿਆਓ। ਇੱਕ ਅਸੀਂ ਹੋਰ ਉਹਦੇ ਵਿੱਚ ਅਸੀਂ ਗੱਲ ਕੀਤੀ ਗਗਨ ਜੀ, ਔਰ ਜੱਜ ਸਾਹਿਬ ਨੇ ਸਾਡੀ ਅਲਾਓ ਕੀਤੀ। ਉਹ ਕਹਿੰਦੇ ਕਿ ਜੀ ਮੈਨੂੰ ਦੱਸੋ ਮੈਂ ਹੋਰ ਕੀ ਕਰ ਸਕਦਾ, ਕਿ ਤੁਸੀਂ ਸੈਟੀਸਫਾਈਡ ਹੋ? ਮੈਂ ਕਿਹਾ ਜੀ ਮੈਂ ਸੈਟੀਸਫਾਈਡ ਹਾਂ ਵੀ ਮੈਂ ਕਾਈਂਡਲੀ ਤੁਸੀਂ ਜਿਹੜੀ ਸੀਸੀਟੀਵੀ ਫੁਟੇਜ ਹੈ ਨਾ ਉਸ ਇੰਟਰਵੈਨਿੰਗ ਨਾਈਟ ਦੀ, ਦੀਵਾਲੀ ਵਾਲੀ 12 ਤੋਂ 13 ਦੀ ਨਾਈਟ ਦੀ, ਵੀ ਉਹਨੂੰ ਤੁਸੀਂ ਪ੍ਰੀਜ਼ਰਵ ਕਰਵਾ ਦਿਓ। ਤੇ ਸਪੈਸੀਫਿਕਲੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਹੈ chandigarh police ਨੂੰ ਵੀ ਉਹਨੂੰ ਵੀ ਤੁਸੀਂ ਇਮੀਡੀਏਟਲੀ ਪ੍ਰੀਜ਼ਰਵ ਕਰੋ,
ਮੁੱਲਾਂਪੁਰ ਥਾਣੇ ਤੋਂ ਲੈ ਕੇ chandigarh Police station.
ਸਾਰਾ ਸਾਰਾ ਤੁਸੀਂ ਪ੍ਰੀਜ਼ਰਵ। ਸੋ ਮੇਰਾ ਹੁਣ ਇਹ ਪ੍ਰੋਵੀਜ਼ਨਸ ਆਫ ਲਾਅ ਕੀ ਨੇ? ਅਦਰਵਾਈਜ਼ ਦੇਖੋ ਕਿਸੇ ਵੀ ਬੰਦੇ ਦੀ, ਇਹ ਤਾਂ ਚਲੋ ਇੱਕ ਬਹੁਤ ਰਿਸਪੈਕਟਫੁਲ ਸਰ ਸਾਡੇ ਕੋਲ ਬੈਠੇ ਨੇ ਇਸ ਟਾਈਮ, ਅਸੀਂ 100 ਸਲੂਟ ਹੈ ਸਰ ਤੁਹਾਨੂੰ ਸਾਡੇ ਵੱਲੋਂ ਸਾਰਿਆਂ ਵੱਲੋਂ, 100 ਕੀ ਮੈਂ ਕਹਿੰਦਾ ਦਿਨ ਤੋਂ ਲੈ ਕੇ ਸ਼ਾਮ ਤੱਕ ਅਸੀਂ indian army ਨੂੰ ਸਲੂਟ ਮਾਰੀਏ ਤਾਂ ਘੱਟ ਨੇ। ਸੋ ਉਹਨਾਂ ਨੇ ਸਰ ਇਹ ਗੱਲ ਕਹੀ ਹੈ ਕਿ ਜੋ ਪ੍ਰੋਵੀਜ਼ਨਸ ਆਫ ਲਾਅ ਨੇ, ਮੈਂ ਗੱਲ ਉਹਦੇ ਤੇ ਲੱਗਾ ਸੀ ਕਰਨਾ। ਦੇਖੋ, ਨੇਕਡ ਵੀਡੀਓ ਬਣਾਉਣੀ, 66D Information Technology Act, non bailable offence, very serious, heinous ਕਵਾਂਗਾ ਮੈਂ, ਪਲੱਸ ਪਗੜੀ ਉਤਾਰਨੀ, ਕਿਉਂਕਿ ਸੰਪੂਰਨ ਗੁਰਸਿੱਖ ਨੇ ਜਿਹੜੇ ਸਾਡੇ ਸਾਹਮਣੇ ਇਸ ਟਾਈਮ ਬੈਠੇ ਨੇ, ਇਹਨਾਂ ਦੀ ਪਗੜੀ ਉਤਾਰਨੀ, ਪੱਗ ਉਤਾਰਨੀ ਔਰ 295 ਏ ਦਾ ਪ੍ਰੋਵੀਜ਼ਨ ਪਿਆ, ਪਲੱਸ ਜਿਹੜੀਆਂ ਜਿਹੜੀਆਂ police ਨੇ ਜੋ ਇਹ ਟਰੀਟਮੈਂਟ ਕੀਤਾ ਹੈ। ਦੇਖੋ, ਡੀਕੇ ਵਾਸੂ ਸੁਪਰੀਮ ਕੋਰਟ ਯਾਰ ਕਹਿ ਰਹੀ ਏ, ਇਹ ਚੱਲ ਕੀ ਰਿਹਾ? ਮੈਂ ਕਵਾਂਗਾ ਸਰ, ਇਸ ਤੋਂ ਵੱਡੀ ਗਗਨ ਜੀ ਲੋਲੈਸਨੈਸ ਕੀ ਹੋਏਗੀ? ਔਰ ਉਸ ਤੋਂ ਵੱਡੀ ਗੱਲ ਜੋ ਮੈਨੂੰ ਜਿੱਥੋਂ ਲੱਗਿਆ, ਵੇਖੋ, ਐਸਐਸਪੀ ਨੇ ਮੇਨਟੇਨ ਕਰਨਾ ਲਾਅ ਐਂਡ ਆਰਡਰ, ਉਹਨਾਂ ਨੇ ਥਾਣੇ ਵੀ ਸਾਰੇ ਦੇਖਣੇ ਨੇ। ਇਹਨਾਂ ਨੇ ਪਰਸਨਲੀ ਫੋਨ ਕੀਤਾ ਜਾ ਕੇ ਆਪਣੀ ਰੈਜੀਮੈਂਟ ਤੋਂ ਵੀ ਜੈ ਹਿੰਦ ਕਰਕੇ ਐਡਰੈਸ ਕੀਤਾ, ਬਕਾਇਦਾ ਦੱਸਿਆ। ਕਹਿੰਦੇ ਜੀ ਕਿਹੜਾ ਮੈਟਰ ਹੈ ਦੂਜਾ ਜੀ, ਕੋਈ ਨਹੀਂ, ਦੇਖਦੇ ਹਾਂ, ਕਰਦੇ ਹਾਂ। ਸਰ, ਮੈਨੂੰ ਇਹ ਲੱਗਦਾ ਵੀ ਜੇ ਅਸੀਂ ਇੱਕ indian army ਦੇ ਜਵਾਨ ਨੂੰ ਵੀ ਅਸੀਂ ਯਾਰ ਤੁਸੀਂ ਇਨਸਾਫ ਨਹੀਂ ਦੇ ਸਕੋਗੇ ਤਾਂ ਫਿਰ ਐਕਸਪੈਕਟ ਕੌਣ ਕਰੇਗਾ?
ਤੁਸੀਂ ਦੱਸ ਵੀ ਰਹੇ ਸੀ ਕਿ ਗੁਰੂ ਘਰ ਦੇ ਵਿੱਚ ਵੀ, army ਦੇ ਵਿੱਚ ਜਿੱਥੇ ਇਹਨਾਂ ਦੀ ਬਟਾਲੀਅਨ ਹੈ, ਉੱਥੇ ਸੇਵਾ ਗੁਰੂ ਘਰ ਦੀ ਸਾਰੀ ਇਹੀ ਸਾਂਭ ਰਹੇ ਨੇ।
ਸਰ, ਇਹ ਬਿਹਤਰ ਦੱਸਣਗੇ ਇਸ ਗੱਲ ਦਾ, ਪਰ ਮੈਂ ਗੱਲ ਕਹਿੰਦਾ ਵੀ ਅਗੇਨ ਮੈਟਰ, ਇਸ ਗੱਲ ਦਾ ਜਵਾਬ ਤਾਂ ਇਹੀ ਦੇਣਗੇ ਵੀਰ ਜੀ। ਇਹ ਹੁਣ ਅਗੇਨ ਮੈਟਰ ਜਿਹੜਾ ਹੈ ਉਹ ਪੈਂਡਿੰਗ ਹੈ high court ਦੇ ਵਿੱਚ। High court ਨੇ ਸਖਤ ਰੁਖ ਮੈਂ ਕਹਿ ਸਕਦਾ ਵੀ ਲਿਆ ਹੈ। ਅਗੇਨ ਮੈਟਰ ਪੈਂਡਿੰਗ ਹੈ 21 ਫਰਵਰੀ 2024। ਇਹਨਾਂ ਦੀ ਮਤਲਬ ਤੁਸੀਂ ਕਹਿ ਸਕਦੇ ਵੀ ਵੇਖ ਕੇ ਰੂਹ ਖੁਸ਼ ਹੋ ਗਈ ਮੇਰੀ ਕਿ ਸੰਪੂਰਨ ਗੁਰਸਿੱਖ। ਔਰ ਮੈਨੂੰ ਇਹਨਾਂ ਨੇ ਦੱਸਿਆ ਵੀ ਵੀਰ ਜੀ, ਮੈਨੂੰ ਸੇਵਾ ਸੰਭਾਲ ਗੁਰੂ ਗ੍ਰੰਥ ਸਾਹਿਬ, ਸਾਡੇ ਗੁਰੂ ਸਾਹਿਬ ਦੀ army ਦੇ ਵਿੱਚ ਵੀ ਮੈਨੂੰ ਉਹ ਮਿਲੀ ਏ। ਸੋ ਮੈਂ ਕਹਿ ਸਕਦਾ ਵੀ ਭਾਜੀ, ਜਦੋਂ ਦਾ ਇਹ case ਆਇਆ ਗਗਨ ਜੀ, ਮੈਂ ਬ੍ਰਦਰ ਚਲੋ ਅੱਜ ਕਿਸੇ ਕੰਮ 'ਚ ਉਹਨਾਂ ਨੂੰ ਜਾਣਾ ਪਿਆ, ਇੱਥੇ ਨਹੀਂ, ਮਤਲਬ ਸਾਡੀ ਸਾਰੀ ਟੀਮ ਨੇ ਅਸੀਂ ਇਹ ਤਹੱਈਆ ਕਰ ਲਿਆ ਸੀ ਵੀ ਇਸ case ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਇਨਸਾਫ ਹੈ ਉਹ ਦਵਾ ਕੇ ਰਵਾਂਗੇ। ਔਰ ਅਸੀਂ ਸ਼ੁਕਰਗੁਜ਼ਾਰ ਹਾਂ ਆਨਰੇਬਲ high court ਦੇ, ਮਾਨਯੋਗ ਪੰਜਾਬ ਤੇ ਹਰਿਆਣਾ ਦੇ, ਜਿਨ੍ਹਾਂ ਨੇ ਤੁਸੀਂ ਕਹ ਲਓ ਸਖਤ ਰੁਖ ਲੈ ਕੇ ਸੀਸੀਟੀਵੀ ਫੁਟੇਜ ਤੱਕ ਉਹਨਾਂ ਨੇ ਇਹਨਾਂ ਤੋਂ ਜਿਹੜੇ ਨੇ ਉਹ ਸਟੇਟਸ ਰਿਪੋਰਟਸ ਮੰਗੀਆਂ ਨੇ। ਸੋ ਵਾਅਦਾ ਕਰਦੇ ਹਾਂ ਅਸੀਂ, ਔਰ ਮੈਂ ਇਹ ਗੱਲ ਕਰਦਾ ਵੀ indian army ਦਾ ਐਡਾ ਵੱਡਾ ਯੋਗਦਾਨ, ਔਰ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸਾਨੂੰ ਵੀ ਇਹਨਾਂ ਨੇ ਸੇਵਾ ਦਾ ਮੌਕਾ ਦਿੱਤਾ। ਸੋ ਅਸੀਂ ਵਾਅਦਾ ਕਰਦੇ ਹਾਂ ਜੀ ਇਹਨਾਂ ਦੇ ਨਾਲ, ਪ੍ਰੋਮਿਸ ਕਰਦੇ ਹਾਂ ਵੀ ਅਸੀਂ ਇਹਨੂੰ ਪੂਰਾ ਤਨਦੇਹੀ ਦੇ ਨਾਲ ਗਗਨ ਜੀ ਅਸੀਂ ਨਿਭਾਵਾਂਗੇ।
ਬਿਲਕੁਲ। ਔਰ ਬਾਈ ਜੀ, ਜਿਵੇਂ ਜ਼ਿਕਰ ਕਰ ਰਹੇ ਸੀ, ਸੇਵਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਬਟਾਲੀਅਨ ਦੇ ਵਿੱਚ ਜਿੱਥੇ ਤੁਹਾਡੀ ਡਿਊਟੀ ਹੈ, ਉੱਥੇ ਤੁਸੀਂ ਨਿਭਾ ਰਹੇ ਹੋ।
ਹਾਂਜੀ, ਮੈਂ ਜਦੋਂ ਦਾ ਵੀ ਭਰਤੀ ਹੋਇਆ army ਦੇ ਵਿੱਚ, ਉਸ ਤੋਂ ਬਾਅਦ ਮੈਨੂੰ ਮੈਕਸੀਮਮ ਸੇਵਾ ਗੁਰੂ ਘਰ ਦੀ ਮਿਲੀ ਹੈ। ਔਰ ਹੁਣ ਵੀ ਮੈਂ ਇਸ ਟਾਈਮ ਬਠਿੰਡੇ ਦੇ ਵਿੱਚ ਆਪਣਾ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ ਹਾਂ। ਔਰ ਮੈਂ ਇਸ ਲਈ ਆਪਣੇ ਕਮਾਂਡਿੰਗ ਅਫਸਰ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਔਰ ਬਹੁਤ ਹੀ ਹੁਣ ਤੱਕ ਜਿੰਨੇ ਵੀ ਅਫਸਰ ਮੈਨੂੰ ਮਿਲੇ ਨੇ ਕਮਾਂਡਿੰਗ ਅਫਸਰ, ਔਰ ਮੈਨੂੰ ਹਮੇਸ਼ਾ ਉਹਨਾਂ ਨੇ ਗੁਰੂ ਘਰ ਹੀ ਲਾਇਆ। ਮੈਂ ਨਹੀਂ ਕਦੇ ਆਖਿਆ ਮੈਨੂੰ ਲਾ ਦਿਓ, ਪਰ ਜਾਂ ਤਾਂ ਉਹਨਾਂ ਨੇ ਮੇਰੇ ਵਿੱਚ ਕੁਛ ਦੇਖਿਆ ਹੋਊ ਜੋ ਵੀ ਹੈ, ਅਤੇ ਮੈਨੂੰ ਹੁਣ ਤੱਕ ਡਿਊਟੀ ਗੁਰੂ ਘਰ ਦੀ ਹੀ ਮਿਲੀ ਹੈ। ਔਰ army ਦੇ ਵਿੱਚ ਬਹੁਤ ਹੀ ਕਠਿਨਾਈਆਂ ਹੁੰਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਵੀ। ਪਰ ਉਸ ਟਾਈਮ ਦੇ ਵਿੱਚ ਦੇਖੋ, ਪੇਮੈਂਟ ਤਾਂ ਸਾਨੂੰ ਦੇ ਹੀ ਰਹੇ ਆ, ਪਰ ਉਹਦੇ ਨਾਲ ਇੱਕ ਸਾਡੇ ਧਰਮ ਦੇ ਵਿੱਚ ਜੋ ਕੁਛ ਹੈਗਾ, ਉਹੋ ਚੀਜ਼ ਸਾਨੂੰ ਗੁਰੂ ਘਰ ਜਾ ਕੇ ਉੱਥੇ ਫੌਜ ਦੇ ਵਿੱਚ ਮਿਲ ਜਾਣੀ। ਔਰ ਮੇਰੇ ਵਾਸਤੇ ਮੈਂ ਕਹਿੰਦਾ ਇਹ ਤੋਂ ਵੱਡੀ ਕੋਈ ਚੀਜ਼ ਹੈ ਨਹੀਂ।
ਤੁਸੀਂ ਆਪ ਇੰਨੀ ਸੇਵਾ ਕਰ ਰਹੇ ਹੋ ਤਾਂ ਲੱਗਦਾ ਪਰਮਾਤਮਾ 'ਚ ਤਾਂ ਵਿਸ਼ਵਾਸ ਤੁਹਾਡਾ ਵਾਕਈ ਬਹੁਤ ਹੋਣਾ ਹੈ ਔਰ ਤੁਹਾਨੂੰ ਲੱਗਦਾ ਕਿ ਇਨਸਾਫ ਹੁਣ ਮਿਲਦਾ ਹੋਇਆ ਤੁਹਾਨੂੰ ਨਜ਼ਰ ਆਊਗਾ ਔਰ ਜਿਨ੍ਹਾਂ ਨੇ ਵੀ ਇਹ ਮਾੜੀ ਕਰਤੂਤ ਕੀਤੀ ਹੈ, ਉਹ ਜ਼ਰੂਰ ਟੰਗੇ ਜਾਣ।
ਬਿਲਕੁਲ ਜੀ, ਇਸ ਤੋਂ ਪਹਿਲਾਂ ਜਦੋਂ ਮੇਰੇ ਨਾਲ ਇਹ ਕੁਛ ਹੁੰਦਾ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਮੈਂ ਸੋਚਿਆ ਕਿ ਆਪਣੇ ਲੈਵਲ 'ਤੇ ਜੋ ਕਰ ਸਕਦਾ ਮੈਂ ਕਰਿਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੇਰੇ ਜ਼ਬਾਨ 'ਤੇ, ਦਿਮਾਗ 'ਤੇ ਅਤੇ ਮੇਰੇ ਹਿਰਦੇ ਵਿੱਚ ਘੁੰਮਣ ਬ੍ਰਦਰ ਦਾ ਨਾਮ ਆਇਆ, ਕਿਉਂਕਿ ਇਹਨਾਂ ਨੂੰ ਮੈਂ ਪਹਿਲਾਂ ਤੋਂ ਹੀ ਫੋਲੋ ਕਰਦਾ ਰਿਹਾ ਔਰ ਇਹਨਾਂ ਦੀਆਂ ਕਾਫੀ ਵੀਡੀਓਜ਼ ਔਰ ਬਹੁਤ ਮੈਟਰ ਹੁਣ ਤੱਕ ਮੈਂ ਸੋਸ਼ਲ ਮੀਡੀਆ ਦੇ ਵੇਖ ਚੁੱਕਾ। ਔਰ ਇਹ ਇਹੋ ਜਿਹਾ ਮੈਟਰ ਜਿਹੜਾ ਹੁੰਦਾ ਵਾ, ਜੇ ਕੋਈ ਧੱਕਾ, ਤਸ਼ੱਦਦ, ਔਰ ਬਹੁਤ ਹੀ ਬਖੂਬੀ ਤਰੀਕੇ ਨਾਲ ਨਿਭਾਉਂਦੇ ਨੇ। ਪਹਿਲੀ ਕਾਲ 'ਤੇ ਹੀ ਮੇਰੀ ਇਹਨਾਂ ਨੇ ਇੰਨੇ ਵਧੀਆ ਤਰੀਕੇ ਨਾਲ ਗੱਲ ਸੁਣੀ ਕਿ ਮੈਨੂੰ ਉੱਦਣ ਹੀ ਵਿਸ਼ਵਾਸ ਹੋ ਗਿਆ ਸੀ ਕਿ ਅੱਜ ਮੈਂ ਸਹੀ ਬੰਦੇ ਨੂੰ ਮਿਲ ਗਿਆ ਜੀ।
ਠੀਕ ਹੈ ਜੀ, ਤਾਂ ਆਸ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਕਹਾਣੀ ਇਹਨਾਂ ਦੇ ਵੱਲੋਂ ਆਪਣੀ ਜ਼ੁਬਾਨੀ ਸੁਣਾਈ ਗਈ ਹੈ, ਦੱਸੀ ਗਈ ਹੈ, ਸੁਣ ਕੇ ਤਾਂ ਸਾਡਾ ਵੀ ਮਨ ਬਹੁਤ ਉਦਾਸ ਹੋ ਰਿਹਾ ਹੈ, ਖਰਾਬ ਹੋ ਰਿਹਾ ਹੈ। ਇਹੀ ਬਾਰ-ਬਾਰ ਸੋਚ ਰਹੇ ਹਾਂ ਕਿ ਜਿਹੜੇ ਜਵਾਨ army 'ਚ ਸਰਵ ਕਰ ਰਹੇ ਨੇ, ਜੇ ਉਹਨਾਂ ਦੇ ਨਾਲ ਇਸ ਤਰੀਕੇ ਦਾ ਕੋਈ ਟੌਰਚਰ ਕਰ ਸਕਦਾ, ਇਸ ਤਰੀਕੇ ਦਾ ਤਸ਼ੱਦਦ ਕਰ ਸਕਦਾ, ਤਾਂ ਆਮ ਲੋਕਾਂ ਦੇ ਨਾਲ ਕੀ ਹਾਲ ਹੁੰਦਾ ਹੋਊਗਾ। ਔਰ ਸਵਾਲ ਇੱਥੇ chandigarh police ਦਾ ਵੀ ਆਉਂਦਾ ਹੈ ਕਿ ਕਿਉਂ ਉਹਨਾਂ ਨੇ ਅਜਿਹੇ ਹੱਥਕੰਡੇ ਅਪਣਾਏ, ਕਿਉਂ ਉਹਨਾਂ ਨੇ ਅਜਿਹਾ ਵਤੀਰਾ ਕੀਤਾ। ਹੁਣ ਮਾਮਲਾ high court ਦੇ ਵਿੱਚ ਹੈ, ਤਾਂ ਦੇਖਣਾ ਹੋਊਗਾ ਕਿ ਕਿੰਨੀ ਜਲਦੀ ਇਹਨਾਂ ਨੂੰ ਇਨਸਾਫ ਮਿਲਦਾ ਹੈ ਔਰ ਇਨਸਾਫ ਜੇ ਦੇਣਗੇ ਤਾਂ ਕੀ ਐਕਸ਼ਨ ਉਹਨਾਂ police ਮੁਲਾਜ਼ਮਾਂ ਦੇ ਉੱਤੇ ਲਿੱਤਾ ਜਾਊਗਾ, ਤਾਂ ਜੋ ਕਿਸੇ ਹੋਰ ਨਾਲ ਵੀ ਉਹ ਕਰਨ ਤੋਂ ਪਹਿਲਾਂ 100 ਵਾਰ ਜ਼ਰੂਰ ਸੋਚ ਲੈਣ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.